ਹਾਂਜੀ, ਤੇ ਲੈ ਵੀ ਮਿੱਤਰੋ, ਅੱਜ ਚੱਲੇ ਆ ਫਿਰ ਇੱਕ ਬਰਾਤ ਲਾਣ। ਤੇ ਆਪਣੇ ਇਹ ਵੀ ਲੋਕਲ ਹੀ ਆ, ਲੋਕਲ ਹੀ ਬਰਾਤਾਂ ਯਾਰ ਨਿਕਲਦੀਆਂ ਐਤਕੀ, ਕੰਮ ਕੁਮ ਨਿਕਲਦੇ ਨਹੀਂ ਐਤਕੀ। ਨਹੀਂ ਤਾਂ 11ਵੇਂ ਮਹੀਨੇ ਤੱਕ ਨਾ ਘੱਟੋ ਘੱਟ ਵੀ ਪਿਛਲੇ ਸਾਲ 30 ਕੁ ਬਰਾਤਾਂ ਲਾਤੀਆਂ ਸੀਗੀਆਂ। ਅੱਜ 8ਵੀਂ ਪਤਾ 9ਵੀਂ ਬਰਾਤ ਆ, ਸ਼ਾਇਦ 10ਵੀਂ ਬਰਾਤ ਲਾਣ ਲੱਗੇ। ਪਿਛਲੇ ਸਾਲ 30 ਬਰਾਤਾਂ ਲਾਤੀਆਂ ਸੀਗੀਆਂ ਔਰ ਮੇਰੇ ਖੁਦ ਕੋ 3-4 ਬਰਾਤਾਂ ਆ ਗਈਆਂ ਸੀ। ਐਤਕੀ ਕਿਸੇ ਨੇ ਪੁੱਛੇ ਨਹੀਂ ਯਾਰ, ਪਤਾ ਨਹੀਂ ਕਿਆ ਸਿਸਟਮ ਆ ਕੰਮ ਦਾ। ਭਰਾ ਨਾ ਕਈ ਮੇਰੇ ਭਰਾ ਮੈਸੇਜ ਕਰਦੇ ਆ, ਕਮੈਂਟ ਵੀ ਕਰਦੇ ਆ, ਬਾਈ ਕੰਮ ਸਟਾਰਟ ਕਰਨਾ ਟੈਕਸੀ ਦਾ, ਇਹ ਆ ਉਹ ਆ, ਕਿੱਦਾਂ ਕਰੀਏ ਬਾਈ। ਤੁਸੀਂ ਦੇਖ ਲਓ, ਬਲੌਗ ਦੇਖ ਲਿਆ ਕਰੋ, ਹਾਲਾਤ ਤੁਹਾਨੂੰ ਪਤਾ ਹੀ ਆ ਕਿੱਦਾਂ ਦੇ ਆ ਟੈਕਸੀ ਦੇ ਗਾਹਾਂ ਗਾਹਾਂ। ਤੇ ਬਰਾਤ ਲਾਣ ਚੱਲੇ ਆ ਅੱਜ ਕਲੋਲ ਹੀ, ਅੱਜ ਤਿੰਨ ਗੱਡੀਆਂ ਦੀ ਬਰਾਤ ਆ। ਕਿੱਥੇ 8, 10, 20 ਦੀ ਗੱਡੀਆਂ ਦੀ ਬਰਾਤ ਲਾਉਂਦੇ ਹੁੰਦੇ ਸੀ, ਅੱਜ ਤਿੰਨ ਗੱਡੀਆਂ ਦੀ ਬਰਾਤ ਆ। ਬਾਕੀ ਘਰੇਲੂ ਗੱਡੀਆਂ, ਬਾਕੀ ਜੀ ਕਹਿੰਦੇ ਲੋੜ ਪੈ ਗਈ ਤੇ ਗੱਡੀ ਹੋਰ ਸੱਦ ਲਾਂਗੇ। ਤਿੰਨ ਗੱਡੀਆਂ ਦੀ ਬਰਾਤ ਆ। ਦੇਖ ਲਓ ਸਮਾਂ ਗਾਹਾਂ ਗਾਹਾਂ ਕੰਮ ਦਾ। ਸੈਮ ਭਰਾ ਆ ਗਿਆ, ਸੈਮ। ਚੱਲ ਚੱਲ ਆ ਗਿਆ, ਚੱਲ ਚੱਲ ਚੱਲ। ਇਹ ਵੀ ਗੱਡੀ ਨਾਲ ਹੀ ਆ ਆਪਣੇ ਅੱਜ। ਤੇ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੱਲੇ ਆ ਬਾਬਿਓ ਇੱਕ ਲੋਕਲ ਜਿਹੀ ਬਰਾਤ ਲਾਉਣ। ਮੇਰਾ ਭਰਾ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਛੱਡ ਦਿਓ। ਬਾਕੀ ਲਵ you ਮਿੱਤਰੋ। ਆਹ ਬੜਾ ਡੇਂਜਰ ਜਿਹਾ ਕੱਟ ਆਪਣੇ ਬਾਈਪਾਸ ਤੇ, ਕੰਗਣਾ ਪੁਲ ਤੇ ਬੜਾ ਡੇਂਜਰ ਕੱਟ ਆ, ਬੜੇ ਧਿਆਨ ਨਾਲ ਗੱਡੀ ਕੱਢਣੀ ਪੈਂਦੀ ਇੱਥੋਂ ਯਾਰ, ਟ੍ਰੈਫਿਕ ਹੀ ਨਹੀਂ ਮੁੱਕਦੀ। ਤੇ ਤਿੰਨੇ ਗੱਡੀਆਂ ਅੱਜ, ਦੋ ਆਪਣੇ ਠੇਕੇਦਾਰ ਅੱਜ ਬੌਬੀ ਭਾਜੀ ਆ ਤੇ ਉਹਦੀਆਂ ਗੱਡੀਆਂ ਆ, ਤੇ ਇੱਕ ਆਪਣੀ ਆ, ਤੇ ਚੌਥੀ ਸ਼ਾਇਦ ਕਹਿੰਦਾ ਲੋਡ ਪੈ ਜਾਵੇ ਫਿਰ ਤੈਨੂੰ ਦੱਸ ਦੂੰਗਾ, ਫਿਰ 74 16 ਸੱਦ ਲਾਂਗੇ, ਉਹ ਵੀ ਰੈਡੀ ਆ ਗੱਡੀ। ਤੇ ਆਇਆ ਸੀ ਬਾਈ ਕਿਤੇੋਂ, ਕਹਿੰਦਾ ਮੈਂ ਆ ਜਾਊਂਗਾ ਤਿਆਰ ਹੋ ਕੇ, ਜੇ ਲੋੜ ਪੈ ਗਈ ਦੱਸ ਦਿਓ। ਤੇ ਸਭ ਤੋਂ ਲਾਸਟ 'ਚ ਮੈਂ ਹੀ ਆ, ਗੱਡੀ ਮੈਂ ਖਿੱਚੀ ਵੀ ਪੂਰੀ। ਕਾਹਲੀ ਕਾਹਲੀ ਕਾਹਲੀ, ਉਹ ਕਾਹਲੀ ਨਾ ਕਰਿਆ ਕਰੋ ਮੇਰੇ ਵੀਰੋ, ਜ਼ਿੰਦਗੀ ਨਾਲ ਕੋਈ ਚੀਜ਼ ਚੰਗੀ ਨਹੀਂ ਹੈਗੀ। ਮੈਂ ਤਾਂ ਬਹੁਤ ਰਿਸਕ ਲੈਣਾ ਯਾਰ, ਰਿਸਕ ਲੈਣੇ ਨਹੀਂ ਚਾਹੀਦੇ ਪਰ ਲੈ ਹੋ ਜਾਂਦਾ, ਕਿਆ ਕਰੀਏ, ਰਿਸਕ ਲੈਣਾ ਨਹੀਂ ਚਾਹੀਦਾ। 2 ਮਿੰਟ ਤਾਂ ਖੁੰਝੇ ਬੰਦਾ ਕਿਤੇ ਚੱਲ ਜਾਂਦਾ। ਆ ਸਿੰਮੀ ਦਾ ਮੈਨੂੰ ਫੋਨ ਆਇਆ ਹੁਣ, ਆਪਣੇ ਨਾਲ 99 ਸੋਹਣੀ ਲੰਘ ਕੇ ਗਏ, ਕਹਿੰਦਾ ਮੈਂ ਇੱਥੇ ਖੜਾ ਆ। ਔਰ ਮੈਂ ਇੰਨੀ ਗੱਡੀ ਖਿੱਚ ਕੇ ਲਿਆਇਆ, 100 ਪਲੱਸ ਆਇਆ, ਹਾਲੇ ਤੱਕ ਮੈਂ ਦੇਖਿਆ ਨਹੀਂ। ਅਲੋਪੇ ਹੋ ਗਿਆ, ਅਲੋਪੇ ਹੋ ਗਿਆ। ਉਹਨਾਂ ਦੇ ਫੋਨ ਆਈ ਜਾਂਦੇ ਨੇ, 9:52 ਹੋ ਗਏ। ਬਰਾਤ ਤਾਂ ਤੁਰਨੀ ਹੈ 12 ਵਜੇ ਘੱਟੋ ਘੱਟ। ਧੈਂਗੜਪੁਰ ਚੱਲੇ ਆ, ਧੈਂਗੜਪੁਰ ਪਿੰਡ ਆ, ਨਾਂ ਦੇਖ ਲਓ ਸਾਡੇ ਕਿੱਦਾਂ ਦੇ ਵਿੱਚ ਵਿੱਚ। ਧੈਂਗੜਪੁਰ ਚੱਲੇ ਮੇਰੇ ਵੀਰੋ, ਧੈਂਗੜਪੁਰ। ਕਿੰਨਾ ਅਜੀਬ ਜਿਹਾ ਲੱਗਦਾ ਨਾ ਕਹਿਣਾ ਧੈਂਗੜਪੁਰ। ਇੱਕ ਨਾ ਸਾਨੂੰ ਆਹ ਬੜਾ ਸ਼ੌਂਕ ਆ, ਕਿਤੇ ਬਰਾਤ ਨੂੰ ਜਾਣਾ ਨਾ ਜਾਂ ਕਿਤੇ ਹੋਰ ਵੀ ਜਾਣਾ, ਕਿਤੇ ਟੂਰ ਵੀ ਚੱਕਣਾ ਹੋਵੇ ਤਾਂ ਐਂ ਕਹਿੰਦੇ ਹੁੰਦੇ ਵੀ ਗੱਡੀਆਂ ਦੋ ਤਿੰਨ ਇਕੱਠੀਆਂ ਟੂਰ ਆਵੇ, ਨਜ਼ਾਰਾ ਆਵੇ ਨਾ। ਇਕੱਠਿਆਂ ਜਾਣ ਦਾ ਸਵਾਦ ਵੱਖਰਾ ਹੀ ਹੈ। ਜੇ ਗੱਡੀਆਂ ਦੋ ਤਿੰਨ ਆਪਣੀਆਂ ਇਕੱਠੀਆਂ ਜਾਂਦੀਆਂ ਨਾ, ਉਹ ਫੀਲਿੰਗ ਵੀ, ਉਹ ਵਾਈਬ ਵੀ ਵੱਖਰੀ ਆ। ਦੱਸਿਓ ਮੇਰਾ ਭਰਾ, ਗੱਲ ਸੱਚੀ ਆ, ਜਿਹੜੇ ਡਰਾਈਵਰ ਭਰਾ ਆ, ਕਿਉਂਕਿ ਇਕੱਲੀ ਗੱਡੀ ਜਾਣੀ ਹੈ ਨਾ, ਇੱਕ ਇਕੱਠੀਆਂ ਗੱਡੀਆਂ ਜਾਣੀਆਂ। ਆਪਾਂ ਬਰਾਤ 'ਚ ਵੀ ਇੱਕ ਦੂਜੇ ਨੂੰ ਫੋਨ ਕਰੀ ਜਾਂਦੇ, ਰੋਕ ਲੈ ਯਾਰ, ਸਲੋ ਕਰ ਲੈ, ਇਕੱਠੇ ਚੱਲਦੇ, ਇਕੱਠੇ ਚੱਲਦੇ। ਇਕੱਠੇ ਜਾਣ 'ਚ ਜੋ ਸਾਰਾ ਸਵਾਦ ਜਿਹਾ ਆਉਂਦਾ ਨਾ, ਉਹ ਸਮਝ ਸਕਦੇ ਬਾਬੇ। ਉਹ ਲੱਛ ਲੱਛ ਕਰਦੀ ਜਾਂਦੀ ਸਾਹਮਣੇ ਤਿੰਨੇ ਅੱਜ, ਤਿੰਨੇ ਹੀ, ਦੋ ਨੋਵਾ ਇੱਕ ਕ੍ਰਿਸਟਾ। ਮਿੱਤਰੋ ਪਹੁੰਚ ਗਏ ਧੈਂਗੜਪੁਰ, ਤਿੰਨ ਗੱਡੀਆਂ ਆਪਣੀਆਂ ਤੇ ਚੌਥੀ ਜੈਗੁਆਰ ਆਪਣੇ ਨਾਲ, ਤਿੰਨੇ ਗੱਡੀਆਂ ਅੱਜ। ਤੇ ਆਪਣੇ ਦਰਿਆ ਦੇ ਬੰਨ੍ਹ ਦੇ ਨਾਲ ਪਿੰਡ ਹੈ ਧੈਂਗੜਪੁਰ, ਔਲੀਆਪੁਰ ਦੇ ਨਾਲ। ਲੈ ਵੀ ਮਿੱਤਰੋ, ਗੱਡੀਆਂ ਪਹੁੰਚ ਗਈਆਂ, ਤਿੰਨੇ ਗੱਡੀਆਂ ਅੱਜ। ਕਹਿੰਦੇ ਜੇ ਲੋੜ ਪੈ ਗਈ ਗੱਡੀ ਹੋਰ ਸੱਦ ਲਾਂਗੇ।
ਤੇ ਤਿੰਨੇ ਰਾਣੀਆਂ ਸੁੰਦਰ ਅੱਜ ਆਪਣੀਆਂ। ਤੇ ਹੁਣ ਚਾਹ ਆ ਗਈ, ਚਾਹ ਪਾਣੀ ਚਾਹ ਮਿਲ ਗਈ ਆ। ਸਭ ਤੋਂ ਬੜੀ ਸਾਨੂੰ ਖੁਸ਼ੀ ਉਦੋਂ ਮਿਲਦੀ ਹੈ ਚਾਹ ਮਿਲ ਜਾਂਦੀ ਆ। ਐ ਬਾਬੇ, ਸਭ ਤੋਂ ਖੁਸ਼ੀ ਬੜੀ ਉਦੋਂ ਮਿਲਦੀ ਆ ਚਾਹ ਮਿਲ ਜਾਂਦੀ ਡਰਾਈਵਰ ਨੂੰ।
ਆ ਕਿੱਥੇ ਰੱਖਣਾ ਗਲਾਸ?
ਅੰਦਰ ਅੰਦਰ ਅੰਦਰ। ਤੇ ਚਾਹ ਤੋਂ ਬੜੀ ਕੋਈ ਖੁਸ਼ੀ ਨਹੀਂ ਆਉਂਦੀ, ਚਾਹ ਮਿਲ ਗਈ ਯਾਰ। ਚਲੋ ਅੱਜ ਆਪਣੇ ਹੈਗੀ ਜੈਗੁਆਰ ਤੇ ਆਪਣੇ ਭਾਜੀ ਸਿੱਧੇ ਮਾਜਰੇ ਦੇ ਆਪਣੇ ਕੋਲੇ ਸਿੱਧਾ ਮਾਜਰਾ ਬਲਾਚੌਰ ਚ ਹੀ ਆ।
ਲਾਈਟਾਂ ਲੂਟਾਂ ਵਿੱਚ ਇਹ ਚੀਜ਼
ਤੇ ਜੈਗੁਆਰ ਭਾਈ ਨੂੰ ਕਿੰਨਾ ਟਾਈਮ ਹੋ ਗਿਆ ਭਾਈ ਲਈ ਨੂੰ?
ਇਹਨੂੰ ਹੋਏ 2 ਸਾਲ ਬਾਈ।
2 ਸਾਲ ਹੋ ਗਏ ਬਾਈ ਨੇ ਜੈਗੁਆਰ ਲਈ ਨੂੰ। ਤਾਂ ਕਾਫੀ ਬਰਾਤਾਂ ਲਾਤੀਆਂ। ਮੈਂ ਸੋਚਿਆ, ਮੈਂ ਕਿਹਾ ਅੱਜ ਬਲੌਗ ਕਰਦੇ ਜੈਗੁਆਰ ਦਾ, ਕੁਛ ਨਾ ਕੁਛ ਤਾਂ ਕਰਨਾ ਹੀ ਹੁੰਦਾ ਆਪਾਂ। ਤੁਹਾਨੂੰ ਪਤਾ ਬਰਾਤ ਚ ਆਏ ਆ, ਟਾਈਮ ਪਾਸ ਕਰਨਾ ਹੁੰਦਾ, ਨਾਲੇ ਭਰਾਵਾਂ ਨੂੰ ਕੰਟੈਂਟ ਮੈਂ ਕਿਹਾ ਦਿਖਾ ਦਈਏ ਜੈਗੁਆਰ ਦਾ। ਸਹੇਲੀ ਕਹਿੰਦੀ ਪਹਿਲਾਂ ਜੈਗੁਆਰ ਲੈ ਲਓ। ਨੰਬਰ ਭਾਈ ਪਹਿਲਾਂ ਹੀ ਸੀ ਕਿ ਆਪ ਲਵਾਇਆ ਇਹ?
ਇਹ ਨੰਬਰ ਭਾਈ ਉਹ ਜੱਜ ਸਾਹਿਬ ਦੀ ਗੱਡੀ ਹੈ।
ਅੱਛਾ ਜੱਜ, ਓਕੇ ਓਕੇ। PUR 0050 XFS। ਤੇ ਆਹ ਚੀਜ਼ ਆ, ਸਹੇਲੀ ਕਹਿੰਦੀ ਪਹਿਲਾਂ ਜੈਗੁਆਰ ਲੈ ਲਓ। ਇਹਦਾ ਉੱਥੇ ਜਾ ਕੇ ਫੁੱਲ ਰਿਵਿਊ ਕਰਦੇ ਆ ਭਾਈ, ਫੁੱਲ ਰਿਵਿਊ। ਥੋੜੇ ਬਹੁਤੇ ਇੱਥੇ ਸ਼ਾਟ ਲੈਣੇ ਆ ਜੈਗੁਆਰ ਦੇ। ਪਹਿਲਾਂ ਇਹਦੀ ਫਰੰਟ ਲੁੱਕ ਤੁਹਾਨੂੰ ਚੈੱਕ ਕਰਾਉਣਾ ਜੈਗੁਆਰ ਦੀ।
ਸੀਟਾਂ ਵੀ ਕਮਾਲ।
ਤੇ ਬਾਈ ਉਹਨਾਂ ਨੇ ਪੁੱਛਿਆ, ਕਹਿੰਦੇ ਇਹਦਾ ਬੰਪਰ ਚੇਂਜ ਕਰਾਉਣਾ ਤੇ ਲਾਈਟਾਂ ਚੇਂਜ ਕਰਾਉਣੀਆਂ, 4 ਲੱਖ ਰੁਪਏ ਦਾ ਖਰਚਾ ਦੱਸਿਆ।
ਦੇ ਤਾਂ ਵਿੱਚ ਕਿੱਦਾਂ ਬਣਾਇਆ ਵਾ ਜੁਗਾੜ।
ਓਏ ਹੋਏ ਹੋਏ, ਗੱਲਬਾਤ ਯੈਸ ਹੀ ਹੈ ਯਾਰ ਉਹਦਾ।
ਜਵਾਕ ਤਾਂ ਨਹੀਂ ਬੈਠਦਾ
ਜੈਗੁਆਰ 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 ਹੀ ਹੈ।
ਹੈ ਨਾ। ਅਸਲ 'ਚ ਇਹ ਗੱਡੀ
ਡਿਮਾਂਡ ਕੇ ਬਹੁਤ ਭਾਈ ਇਹ।
ਚਾਰ ਬੰਦਿਆਂ ਵਾਸਤੇ ਹੀ ਆ।
ਹਾਂ, ਚਾਰ ਚਾਰੇ ਚਾਰੇ
ਓਏ ਹੋਏ, ਲੰਬੀ ਕਿੰਨੀ ਯਾਰ ਸੱਚੀ ਆ, ਕੈਮਰੇ 'ਚ ਇੰਨਾ ਪਤਾ ਜਿੰਨਾ ਇਹਦਾ ਬੋਨਟ ਲੰਬਾ ਆ ਗੱਡੀ ਦਾ, ਬਹੁਤ ਲੰਬਾ ਬੋਨਟ ਆ ਗੱਡੀ ਦਾ। ਬਹੁਤ ਘੈਂਟ ਗੱਡੀ ਯਾਰ।
ਇਹ ਤੁਸੀਂ ਕਿੰਨੀ ਲਈ ਸੀ?
ਓਏ ਹੋਏ ਹੋਏ ਹੋਏ, ਫੰਕਸ਼ਨ ਦੇਖੋ ਗੱਡੀ 'ਚ ਯਾਰ।
ਚੰਡੀਗੜ੍ਹ ਤੇ?
ਵਾਹਿਗੁਰੂ ਜੀ ਵਾਹਿਗੁਰੂ। ਓਏ ਨੀਵੀਂ ਬਹੁਤ ਆ ਭਾਈ ਹੈ ਵਿੱਚ ਨੂੰ, ਬਹੁਤ ਨੀਵੀਂ।
ਬਹੁਤ ਜ਼ਿਆਦਾ ਹੋ ਜਾਂਦੀਆਂ ਸੀਟਾਂ, ਉਹ ਅਪ ਡਾਊਨ ਹੋ ਜਾਂਦੀਆਂ ਉੱਪਰ ਥੱਲੇ।
ਹਾਂਜੀ ਹਾਂਜੀ, ਪ੍ਰੈਸ਼ਰ ਸੀਟਾਂ, ਬਹੁਤ ਨੀਵੀਂ ਗੱਡੀ ਯਾਰ। ਵਿੱਚ ਤੇ ਬੈਠ ਕੇ ਐਂ ਲੱਗਦਾ ਤਾਂ ਆਵਾ ਗਾਉਣ ਨਹੀਂ ਬਹਿ ਗਏ ਹੁੰਦੇ ਆਪਾਂ।
ਬਹੁਤ ਜ਼ਿਆਦਾ ਰੈੱਡ ਬੁੱਲ ਰੋਕਦੀ ਵੀ ਨਾ
ਗੱਲਬਾਤ ਯੈਸ ਹੀ ਯਾਰ।
ਰੈਡ
ਰੈਂਪ ਦੀ।
ਇਹਦੀ ਵੈਲਿਊ ਆ ਜੈਗੁਆਰ ਹੈ, ਬ੍ਰਾਂਡ ਆ ਇਹ ਜੈਗੁਆਰ। ਬਾਕੀ ਫੰਕਸ਼ਨ ਬਹੁਤ ਆ, ਉੱਥੇ ਜਾ ਕੇ ਭਾਜੀ ਨੂੰ ਪੁੱਛਦੇ ਕਿਹੜੇ ਕਿਹੜੇ ਫੰਕਸ਼ਨ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦਾ। ਤੇ ਉੱਥੇ ਜਾ ਕੇ ਪੁੱਛਦੇ ਆ। 260 ਸਪੀਡ ਆ,
ਇੰਨੇ ਮੈਨੂੰ ਵੀ ਨਹੀਂ ਯਾਰ ਫੰਕਸ਼ਨ ਪਤਾ
ਹਾਂ ਯਾਰ, ਇਹ ਪੰਗਾ ਲਿਆ ਹੀ ਨਹੀਂ ਕਦੇ।
260 ਸਪੀਡ ਆ, ਜਿਵੇਂ 240 ਚੋਲੀ ਲੱਗ ਜਾਂਦੀ ਹੋਣੀ, 260 ਆ ਇਹਨਾਂ ਦੀ।
ਹਾਂ, ਲੱਗਦੀ ਹੋਣੀ, ਲੱਗਦੀ ਹੋਣੀ ਨਾਰਮਲੀ।
ਭਾਜੀ। ਆ ਸੁਪਰ ਗੇਅਰ ਪਾਇਆ ਨਹੀਂ ਅਸੀਂ ਅੱਜ ਤੱਕ, ਆ ਰਿਹਾ ਸੁਪਰ, ਆ ਸੁਪਰ ਗੇਅਰ ਆ ਡਰਾਈਵ ਤੇ ਰੱਖਦੇ ਬਸ।
ਅੱਛਾ ਹਾਂ, ਨਹੀਂ ਸਪੋਰਟਸ ਮੋਡ ਲਾਉਣਾ ਭਾਈ ਇਹ, ਸਪੋਰਟਸ ਮੋਡ ਲਾਇਆ।
ਇਹ ਸਪੋਰਟਸ ਆ ਭਾਜੀ, ਸਪੋਰਟਸ ਆ ਇਹ।
ਡੀ ਡਰਾਈਵਿੰਗ ਐਂਡ ਤੇ ਨਿਊਟਰਲ, ਆਰ ਤੇ ਰਿਵਰਸ, ਪੀ ਤੇ ਪਾਰਕਿੰਗ।
ਯਾਨੀ ਕਿ ਸਪੋਰਟਸ ਦਾ ਮਤਲਬ ਕਿ ਵਧੀਆ, ਯਾਨੀ ਕਿ।
ਅੱਛਾ ਪੁਸ਼ ਬਟਨ ਇਹਦਾ ਆਇਆ ਭਾਈ, ਇੱਥੋਂ ਸਟਾਰਟ ਹੁੰਦੀ ਹੈ।
ਹਾਂਜੀ ਹਾਂਜੀ, ਕਰ ਲਓ
ਹਾਂ,
ਨਹੀਂ ਨਹੀਂ ਕੋਈ ਨਹੀਂ, ਬਾਕੀ ਗੱਡੀਆਂ ਦਾ ਇੱਧਰ ਦੇਖ ਲਓ ਤੇ ਇਹਦੇ ਇੱਧਰ।
ਸਟਾਰਟ ਜੇ ਕਰਨੀ। ਇਹ ਭਾਜੀ ਏਅਰ ਖੁੱਲ ਜਾਣੇ ਇੱਥੋਂ ਜਦੋਂ ਸਟਾਰਟ ਕਰਨੀ ਗੱਡੀ।
ਸਟਾਰਟ ਹੋਣੀ ਗੱਡੀ।
ਅੱਛਾ ਜੀ, ਓਕੇ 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 ਓਕੇ। ਮੈਂ ਉੱਧਰ ਆਜੋ, ਤੁਸੀਂ ਬੈਠੋ ਵਿੱਚ, ਸਾਰੇ ਸਲਾਹ ਲੈਣੇ ਆਇਆ ਰਾਜੂ। ਓਏ ਹੋਏ ਹੋਏ ਹੋਏ,
ਨਹੀਂ ਹੁੰਦੇ ਧੰਦੇ ਬਾਈ।
ਬਹੁਤ ਸੋਹਣੀ ਗੱਡੀ ਆ ਯਾਰ, ਬਹੁਤ ਐਨ ਨਜ਼ਾਰਾ ਆਉਂਦਾ ਵਿੱਚ ਬੈਠ ਕੇ ਭਾਈ। ਹੈ ਕਰਿਓ ਭਾਈ ਸਟਾਰਟ।
ਜਹਾਜ਼ ਆ ਗੱਡੀ, ਕਾਹਦੀ ਜਹਾਜ਼।
ਆਹ ਸੋਚੇ ਦੇਖੋ ਯਾਰ ਗੱਡੀ ਦਾ।
ਆ ਸਟੀਅਰਿੰਗ ਆਪਣੇ ਆਪ ਸੈਟਿੰਗ
ਅੱਛਾ ਸਟੀਅਰਿੰਗ ਆਪਣੇ ਆਪ ਸੈਟਿੰਗ ਹੁੰਦੀ ਹੈ, ਸਟਾਰਟ ਹੋਣੀ ਭਾਈ। ਹੈ ਦੇਖ ਲਓ ਯਾਰ ਗੱਲਬਾਤ, ਸਟੀਅਰਿੰਗ ਆਪਣੇ ਆਪ ਐਡਜਸਟ ਹੋ ਜਾਂਦਾ ਜਿੱਥੇ ਮਤਲਬ ਤੁਸੀਂ ਗੱਡੀ ਸਟਾਰਟ ਕਰਨੀ ਆ।
ਸਟਾਰਟ ਹੋ ਜਾਣੀ। ਆਹ ਹੁਣ ਬਲੋਰ ਖੋਲ ਦਿੰਦੇ ਬਾਈ, ਬਲੋਰ ਖੋਲ ਦਿੰਦੇ।
ਏਸੀ ਵਾਲੇ ਬਲੋਰ ਦੇਖ ਲਓ ਖੁੱਲ ਗਏ ਆਪਣੇ ਆਪ।
ਓਏ ਹੋਏ ਹੋਏ, ਗੱਲਬਾਤ ਯੈਸ ਹੀ ਆ ਯਾਰ, ਯੈਸ ਹੀ ਆ।
ਸਰਵਿਸ ਸਰਵਿਸ ਬਾਈ ਕਿੱਥੋਂ ਕਰਾਉਣਾ?
ਇਹ ਏਜੰਸੀ ਚੰਡੀਗੜ੍ਹ ਵਿੱਚ।
ਅੱਛਾ, ਸਰਵਿਸ ਚੰਡੀਗੜ੍ਹ ਏਜੰਸੀ 'ਚ ਕਿੰਨਾ ਖਰਚਾ ਆਉਂਦਾ ਸਰਵਿਸ ਦਾ ਭਾਈ?
ਇਹ ਤੇ 74,000 ਆਇਆ ਭਾਈ ਹੁਣ ਤੱਕ।
ਐਤਕੀ?
74,000 ਰੁਪਈਆ ਮੇਰੇ ਵੀਡੀਓ ਲੱਗਦਾ ਸਰਵਿਸ ਕਰਾਉਣ ਦਾ।
ਐਤਕੀ ਸਰਵਿਸ ਸਰਵਿਸ ਵਿੱਚ ਹੀ ਹੋਰ ਕੰਮ ਕਾਫੀ ਮੇਨਟੇਨੈਂਸ ਕੀਤਾ ਹੈ।
ਅੱਛਾ, ਫੰਕਸ਼ਨ ਇੰਨੇ ਕਾ ਗੱਡੀ ਨੂੰ ਬਾਈ ਕਹਿੰਦਾ ਵੀ ਮੈਨੂੰ ਆਪ ਨੂੰ ਖੁਦ ਨੂੰ ਨਹੀਂ ਹਾਲੇ ਤੱਕ ਪਤਾ ਲੱਗਿਆ ਇੰਨੇ ਫੰਕਸ਼ਨ ਹੈ ਗੱਡੀ 'ਚ। 2012 ਮਾਡਲ ਕਾਰ ਆ, ਪਰ ਕੰਡੀਸ਼ਨ ਦੇ ਹਿਸਾਬ ਨਾਲ ਭਾਈ ਬਹੁਤ ਸੋਹਣੀ ਲੱਗਦੀ, ਇੱਦਾਂ ਲੱਗਦੀ ਜਿੱਦਾਂ 17 18 ਮਾਡਲ ਕਾਰ ਹੁੰਦੀ ਹੈ।
ਅਰੇ ਇੱਦਾਂ ਜਿੱਦਾਂ ਖੁੱਲ੍ਹਣੇ ਸ਼ੀਸ਼ੇ ਦੇ ਵੀ ਆ ਵੀ ਜਿੱਦਾਂ ਲਾਈਟਾਂ ਆਪੇ ਆਉਣ ਨਾਲੇ।
ਹਾਂਜੀ ਹਾਂਜੀ ਹਾਂਜੀ, ਓਏ ਹੋਏ ਹੋਏ, ਦੇਖੋ ਯਾਰ ਹੈਗਾ ਇਸ਼ਕ।
ਆਹ ਦੇਖੋ ਜੀ, ਆ ਜੀ ਇੱਧਰ ਵੀ ਭਾਜੀ
ਅੱਛਾ ਇੱਧਰ ਵੀ ਭਾਜੀ ਹੈ,
ਦੋਵੇਂ ਪਾਸੇ।
ਨਾਲੇ ਲਾਈਟ ਆਨ ਹੋ ਜਾਂਦਾ ਆ ਵੀ ਚੀਜ਼।
ਓਏ ਹੋਏ ਹੋਏ, ਇਸ਼ਕ ਹੀ ਆ, ਇਸ਼ਕ ਹੀ ਆ। ਦੇਖੋ ਯਾਰ ਫੰਕਸ਼ਨ ਤਾਂ ਬਹੁਤ ਆ ਇਹ 'ਚ ਗੱਡੀ 'ਚ।
ਆ ਸਨ ਰੂਫ ਇਹਦਾ।
ਸਨਰੂਫ ਕਿੱਦਾਂ ਭਾਈ ਖੁੱਲਦਾ? ਓਏ ਹੋਏ ਹੋਏ ਬਾਬੇ, ਆਹ ਤਾਂ ਇਸ਼ਕ ਵੱਖਰਾ ਹੀ ਆ ਹੈ। ਦੇਖੋ ਤਾਂ ਲਓ ਨਜ਼ਾਰੇ, ਸਿਰਾ ਭਾਜੀ ਗੱਲਬਾਤ ਆ ਸਿਰਾ।
ਇਹ ਐਵਰੇਜ ਓਵਰੇਜ ਕਿਆ ਬਾਈ ਇਹਦੀ?
ਕਿਹਦੀ ਐਵਰੇਜ ਵੀ ਭਾਜੀ ਮੰਨ ਕੇ ਚੱਲੋ ਉਹੀ 8 7 8 8 10 ਵੀ ਖਿੱਚੇ।
ਇਹਦੀ ਗੱਡੀ
ਅੱਛਾ, 7 8 10 ਤੁਸੀਂ ਐਵਰੇਜ ਦੇਈ ਜਾਂਦੀ ਭਾਈ ਕਹਿੰਦਾ।
ਜਿੱਦਾਂ ਰੋਡ ਦੇ ਅਕੋਰਡਿੰਗ ਚੱਲਦੀ।
ਬਹੁਤ ਸੋਹਣਾ ਕਰ ਦਿਓ ਬੰਦ ਭਾਈ, ਬਹੁਤ ਓਕੇ ਰਿਪੋਰਟ ਆ ਸਨਰੂਫ ਦੇ ਯਾਰ।
ਹਾਂਜੀ ਹਾਂਜੀ। ਮੈਂ ਕਿਹਾ ਉਹਨਾਂ ਨੇ ਖੁਲਾਣਾ ਹੀ ਨਹੀਂ।
ਹਾਂ
ਆ ਏਅਰ ਬੈਗ ਭਾਜੀ ਆ ਰਹੇ ਲੱਗੇ ਏਅਰ ਬੈਗ ਇੱਧਰ ਵੀ, ਇੱਧਰ ਵੀ ਹੁਣੇ ਆ ਭਾਜੀ ਹੁਣੇ ਨੇ।
ਹਾਂ, 8 ਹਜ਼ਾਰ ਹੈਗਾ, 8 8,000 ਹੈਗਾ, ਸਹੀ ਗੱਲ ਆ ਭਾਈ। ਬਹੁਤ ਸੋਹਣੀ ਯਾਰ, ਆਹ ਬੁੱਢੇ ਨੂੰ ਬਹੁਤ ਸੋਹਣੀ ਲੱਗੀ ਵੀ ਡੈਸ਼ਬੋਰਡ ਤੇ ਗੱਡੀ ਦੇ। ਤੇ ਡੋਲੀਆਂ ਨੇ ਭਾਈ ਨੇ ਰੱਖੀ ਵੀ ਗੱਡੀ, ਜੇ ਕਿਸੇ ਭਰਾ ਨੂੰ ਡੋਲੀ ਦੇ ਗੱਡੀ ਚਾਹੀਦੀ ਹੋਈ ਜੈਗੁਆਰ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਫੰਕਸ਼ਨ ਬਹੁਤ ਆ ਯਾਰ ਗੱਡੀ ਦੇ, ਸਮਝ ਨਹੀਂ ਲੱਗਦੇ ਕਿਆ ਕੁਛ ਇਹ 'ਚ ਫੰਕਸ਼ਨ ਹੈ।
ਆ ਇਹਦੇ ਵਿੱਚ ਰੱਖਣ ਰੁੱਖਣ ਦਾ ਕੋਈ ਸਮਾਨ ਸਮੂਨ ਵਿੱਚ
ਪਾ ਦੇ
ਅੱਛਾ ਜੀ, ਦੇਖੋ ਯਾਰ ਗੱਲਬਾਤ ਯੈਸ ਆ, ਕੱਪ ਹੋਲਡਰ ਕਿਆ ਗੱਲਬਾਤ ਦਿੱਤੀ ਹੋਈ ਹੈ, ਚਾਰਜਿੰਗ ਵਾਲਾ ਸਿਸਟਮ ਹੈ ਸਮਾਨ ਇਹ 'ਚ।
ਇੱਦਾਂ। ਹਾਂ ਹਾਂ ਹੂੰ।
ਦੂਜਾ ਵਾਇਰਲੈਸ ਭਾਈ ਚਾਰਜਰ ਵੀ ਹੁੰਦਾ ਇਹ 'ਚ।
ਉਹ ਇੱਧਰ ਵੀ ਭਾਜੀ ਹੈਗੇ ਵਿੱਚ ਆ ਕਾਫੀ ਫੰਕਸ਼ਨ ਜੀ ਆ ਆ ਲਈ ਆ ਚੀਜ਼ਾਂ।
ਓਏ ਹੋਏ ਦੇਖੋ ਯਾਰ ਕੰਸੋਲ ਨੇ ਬਹੁਤ ਬਣਾਇਆ। ਅੱਛਾ ਆਹ ਵਿੱਚ ਆ ਵੀ ਚਾਰਜਿੰਗ ਵਾਲਾ ਸਿਸਟਮ ਭਾਈ ਹੈ,
ਆਪਾਂ ਚਾਰਜਰ ਵਿੱਚ USB।
ਨਾਲੇ ਪਿਆ ਪਿੱਛੇ ਵੀ
USB ਇੱਥੇ ਲੱਗਦੀ ਬਾਬਾ ਦੀ ਵਿੱਚ।
ਹਾਂਜੀ ਹਾਂਜੀ।
ਓਏ ਹੋਏ ਗੱਲਬਾਤ ਯੈਸ ਆ ਭਾਈ ਹੈ। ਕਿਆ ਕਹਿੰਦਾ ਸੀ ਭਾਈ?
ਚਾਰਜਿੰਗ ਦਾ ਪੁਆਇੰਟ ਪਿੱਛੇ ਵੀ ਇਹਦੇ ਵੀ।
ਅੱਛਾ ਚਾਰਜਿੰਗ ਵਾਲਾ ਪੁਆਇੰਟ ਹਾਂ
ਪਿੱਛੇ ਵੀ ਹੋ ਸਕਦਾ ਹੈ।
ਆਹ ਤਾਰਾ ਕਰੀਏ।
ਹਾਂ,
ਪਿੱਛੇ ਵੀ ਦਿੱਤਾ ਵਾ ਚਾਰਜਿੰਗ ਸਾਕਟ।
ਹਾਂ,
ਇਹ ਐਂਪ ਦੀਆਂ ਸੀ ਭਾਈ, ਐਂਪ ਖੋਲਿਆ ਆਪਣੇ ਆਪ ਹੀ।
ਹਾਂ ਅੱਛਾ ਗੁੱਡ।
ਉਹ ਹੁੰਦਾ ਲੇਟ ਬੰਦ ਹੁੰਦਾ ਸੈਂਸਰ ਕਰਕੇ ਥੋੜਾ, ਇਹਦੇ sensor ਦੀ ਪ੍ਰੋਬਲਮ ਆ।
ਅੱਛਾ okay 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 okay
ਉਹਦੀ ਸੈਂਸਰ ਦੀ ਆਪਸ਼ਨ ਆ ਰਹੀ ਹੁਣ, ਉਹ ਸੈਂਸਰ ਜੇ ਲੈਪਟਾਪ ਨਾਲ ਚੱਕ ਹੋਣਾ।
okay okay ਭਾਈ। ਬਾਈ ਕਹਿੰਦਾ ਜੇ ਗੱਡੀ 'ਚ ਕੋਈ ਫਾਲਟ ਮਤਲਬ ਰੱਬ ਨਾ ਕਰੇ ਕਦੇ ਪਵੇ ਨਾ, ਜੇ ਪੈਣਾ ਹੋਵੇ ਤਾਂ ਪਹਿਲਾਂ ਹੀ ਆਪਾਂ ਇਹਦੇ ਵਿੱਚ ਆ ਜਾਂਦਾ ਹੈ।
ਆਹ ਚ ਆ ਜਾਣਾ ਭਾਜੀ ਲਿਖਿਆ ਰੇ ਆ ਮੀਟਰ ਆ ਜਿਹੜਾ ਚੱਲ ਰਿਹਾ ਨਾ, ਇਸ ਚੀਜ਼ ਚ ਸਾਰਾ ਕੁਝ ਆ ਜਾਣਾ ਲਿਖਿਆ ਐਡਵਾਂਸ ਹੀ।
ਅੱਛਾ ਪਹਿਲੇ ਮੀਟਰ 'ਚ ਆ ਜਾਣਾ। ਹਾਂਜੀ ਹਾਂਜੀ, ਓਕੇ ਐਡਵਾਂਸ ਹੀ ਆ ਜਾਣਾ।
ਆ ਇਹ ਚ ਆ ਜਾਣਾ ਐਡਵਾਂਸ ਵੀ ਗੱਡੀ ਆ ਫਾਲਟ ਆਉਣ ਲੱਗ ਪਿਆ।
ਓਕੇ ਓਕੇ ਭਾਈ, ਬਹੁਤ ਸੋਹਣੀ ਕਾਰ ਆ ਯਾਰ ਭਾਈ ਬਹੁਤ।
ਇਹ ਜੀ। ਹੂੰ
ਤੂੰ ਬੈਲਟਾਂ ਤਾਂ ਦੇਖ ਬਾਬੇ, ਬੈਲਟਾਂ ਉਧਰ ਉਧਰ ਬੈਲਟਾਂ ਦਿਖ ਰਹੀਆਂ ਆਪਣੀ ਗੱਡੀ ਨਾਲ ਦੀ। ਨਹੀਂ ਨਹੀਂ ਨਹੀਂ, ਉਹ ਵਾਲੀਆਂ ਰਬੜਾਂ
ਕਿਹੜੀਆਂ? ਆਹ ਆਹੋ ਆਹੋ, ਅੱਛਾ ਰਬੜਾਂ, ਸਹੀ ਗੱਲ ਆ।
ਹੂੰ
ਰਬੜ ਵੀ ਇਦਾਂ ਜਿੱਦਾਂ ਸ਼ਨੀਲ ਦੇ ਕੱਪੜੇ ਵਾਂਗੂ ਰਬੜਾਂ ਇਹਦੀਆਂ, ਦੇਖੋ ਤਾਕੀਆਂ ਦੀਆਂ ਹੈ।
ਸੁਨੀਲ ਦੇ ਕੱਪੜੇ ਮਾਡਲ ਗੱਡੀ ਯਾਰ।
ਇਹ ਤਾਂ 12 ਮਾਡਲ ਭਾਜੀ, ਹੁਣ ਦੇ ਮਾਡਲ ਚ ਤਾਂ ਬਹੁਤ
ਸਹੀ ਗੱਲ ਆ ਯਾਰ।
ਨਾ ਬਹੁਤ
ਕੁਝ
ਸਹੀ ਗੱਲ ਆ ਬਾਈ, ਕਹਿੰਦਾ
ਕੁਝ ਹੋਣਾ।
ਹਾਂਜੀ।
ਜਿਹੜਾ ਹੁਣ ਮਾਡਲ ਆਉਂਦਾ ਉਹ ਚ ਕਿੰਨੇ ਫੰਕਸ਼ਨ ਹੋਣੇ, ਇਸ 12 ਮਾਡਲ ਗੱਡੀ ਚ ਇੰਨੇ ਫੰਕਸ਼ਨ।
ਸਾਨੂੰ ਇਹਦੇ ਹਜੇ ਤੱਕ ਮੇਰੇ ਨਹੀਂ ਪੱਲੇ ਪੈਂਦੇ ਭਾਜੀ।
ਸਹੀ ਗੱਲ ਆ। ਤੇ ਬਾਈ ਹੁਣੀ ਆਪਣੇ ਨਾਲ ਬਹੁਤ ਟਾਈਮ ਦੇ ਬਰਾਤਾਂ ਲਾਉਂਦੇ ਆ, ਬਹੁਤ ਟਾਈਮ ਦੇ।
ਹੂੰ ਹੂੰ ਹੂੰ।
ਤੇ ਕਿਸੇ ਭਰਾ ਨੂੰ ਜੈਗੁਆਰ ਚਾਹੀਦੀ ਹੋਵੇ ਟੋਲੀ ਤਾਂ ਜ਼ਰੂਰ ਦੱਸ ਦਿਓ।
ਆ ਭਾਜੀ, ਆ ਵੀ ਜਿੱਦਾਂ ਖੋਲ ਕੇ ਆ ਜਿੱਦਾਂ ਫਰੰਟ ਤੇ ਚੱਲ ਪੈਣਾ ਸ਼ੀਸ਼ੇ ਦਾ।
ਹਾਂ, ਅੱਛਾ
ਆ ਇਹਦੇ ਚ ਹੈਗੀਆਂ ਦੂਈਆਂ ਸਕੈਨਾਂ ਆਈਆਂ।
ਅੱਛਾ ਜੀ,
ਆ ਫਰੰਟ ਹੋ ਜਾਣਾ, ਆ ਪਿੱਛੇ ਰਿਵਰਸ ਹੋ ਜਾਣਾ।
ਅੱਛਾ ਜੀ।
ਉਹ ਜਿਹੜੀ ਅੜਾਣ ਨੂੰ ਦੂਈ ਹਾਂਜੀ, ਉਹ ਸੀ ਅੜਾਣ ਨੂੰ ਤੇ ਫਰੰਟ ਦੀ ਜਾਣੀ ਆ ਪਿੱਛੇ ਰਿਵਰਸ।
ਆਹੀ ਮਤਲਬ ਉਸ, ਹਾਂ, ਫਰੰਟ ਸ਼ੀਸ਼ੇ ਦੀ ਉਸ ਨੂੰ ਤੇ ਆ ਬੈਕ ਦੀ, ਬੈਕ ਦੀ, ਬੈਕ ਦੀ ਰਿਵਰਸ। ਓਕੇ ਓਕੇ
ਆ ਜੇ ਆਟੋ ਤੇ ਕਰ ਦੇਣੀ, ਆਟੋ ਤੇ ਹੋ ਜਾਣੀ ਸਾਰੀ ਆਪਣੇ ਆਪ ਹੀ ਆਟੋ।
ਓਕੇ ਓਕੇ। ਅੱਛਾ, ਇਹ ਸਾਰੇ ਪਾਸੇ ਹਵਾ ਆਉਣੀ ਹੈ।
ਆ ਇਹ ਏਅਰ ਕਲੀਨਰ ਅੰਦਰ ਰਹਿ ਜਾਣਾ ਸਾਰਾ ਹੀ।
ਓਕੇ ਓਕੇ ਭਾਈ, ਓਕੇ।
ਕਾਫੀ ਫੰਕਸ਼ਨ ਇਹ ਚ ਹੋਣਗੇ।
ਸਹੀ ਗੱਲ ਆ। ਤੇ ਮੇਰੇ ਮਤਲਬ ਇਹ ਹੈਗੀ ਆਟੋਮੈਟਿਕ ਹੈ ਨਾ, ਗੇਅਰਾਂ ਚ ਚੱਲ ਗਈ?
ਸਾਰੀ ਕਲੱਚ ਕਲੁੱਚ ਨਹੀਂ ਹੈਗੀ ਭਾਜੀ।
ਗੇਅਰ ਵਾਲੀ ਆਪਸ਼ਨ ਤਾਂ ਨਹੀਂ ਚਾਹੀਦੀ ਜੇ ਗੇਅਰ ਚੱਲਣੀ ਹੋਵੇ?
ਨਾ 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 ਨਾ।
ਗੇਅਰ ਭਾਜੀ ਇਹਦੇ ਹੈਗੇ ਆਪਣੇ ਆਪੇ ਹੀ, ਉਹ ਮੈਨੂੰ ਪਤਾ ਨਹੀਂ ਕਿੰਨੇ ਗੇਅਰ। ਬਸ ਆ ਡਰਾਈਵ ਤੇ ਕਰ ਦਈਦੀ।
ਓਕੇ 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 ਓਕੇ। ਆਹ ਕਰ ਲਿਓ ਬੰਦ ਭਾਈ ਪੱਖਾ ਹੀ।
ਹਾਂਜੀ ਹਾਂਜੀ
ਗੱਲਬਾਤ ਯੈਸ ਆ ਯਾਰ।
ਡੈਸ਼ਬੋਰਡ ਮੈਂ ਕਹਿੰਦਾ ਉਹ ਬਟਨ ਨਾ ਖੋਲਦਾ, ਉਹ ਜਿਹੜਾ ਖੋਲਦੇ ਬਟਨ ਇਹ ਲੈਣਾ
ਹਾਂਜੀ ਹਾਂਜੀ, ਆਹ ਬੈਠਾ ਜੀ।
ਅੱਛਾ, ਕਿਆ ਬਾਤ ਹੈ ਯਾਰ, ਹੈ ਇਹਨਾਂ ਖੋਲਾ ਬਟਨਾ ਸੁੱਚ।
ਡੈਸ਼ਬੋਰਡ।
ਹਾਂਜੀ।
ਦੇਖੋ ਯਾਰ ਗੱਲਬਾਤ, ਇੱਧਰ ਬੰਦ ਇੱਧਰ ਹੋਣਾ ਭਾਈ।
ਹਾਂ, ਕਰਦੇ ਬਸ।
ਹਾਂ, ਕਰ ਦੋ ਭਾਈ ਬਸ।
ਕਿਆ ਬਾਤ ਹੈ ਯਾਰ, ਨਜ਼ਾਰਾ ਆ ਗਿਆ ਯਾਰ ਭਾਈ ਗੱਡੀ ਦੇਖ ਕੇ। ਕਿੱਦਾਂ ਵੀ ਰਿਲੈਕਸ ਆ ਭਰਾ ਸਾਡੇ?
ਹਾਂ, ਵਧੀਆ, Okay okay.
ਓਕੇ ਰਿਪੋਰਟ ਆ। Okay ਆ ਵਾਈਬ ਜੀ ਆਂਦੀ ਆ ਜੈਗੁਆਰ ਚ। ਸਹੇਲੀ ਕਹਿੰਦੀ ਪਹਿਲਾਂ ਜੈਗੁਆਰ ਲੈ ਲਓ ਭਾਈ ਬੰਦ। ਬਹੁਤ ਸੋਹਣੀ ਗੱਡੀ ਯਾਰ। ਬਾਕੀ ਤੁਸੀਂ ਦੱਸੋ ਕਿਵੇਂ ਦੀ ਲੱਗੀ ਜੈਗੁਆਰ ਤੁਹਾਨੂੰ?
ਇਹ
ਤੇ ਆਪਣੀ ਵਧੀਆ ਕੰਮ ਕਰੋ, ਮਿਹਨਤ ਕਰੋ, ਆਪਣੀਆਂ ਸਹੇਲੀਆਂ ਨੂੰ ਜੈਗੁਆਰ ਲੈ ਕੇ ਦਿਓ, ਜੈਗੁਆਰ ਚ ਘੁਮਾਓ, ਸਾਨੂੰ ਖੋਲ ਕੇ ਫੀਲਿੰਗਾਂ ਲਵੋ।
ਨੰਬਰ ਪਾ ਦੀ ਬਾਈ ਦਾ।
ਆਹ ਦੇਖੋ ਭਾਜੀ, ਉੱਪਰ ਹੋ ਗਿਆ ਜਿੱਦਾਂ
ਹਾਂ, ਸਟੀਅਰਿੰਗ ਜਾਂ ਗੱਡੀ ਬੰਦ ਹੋਈ ਆਪਣੇ ਆਪ ਸਟੀਅਰਿੰਗ ਉੱਪਰ ਹੋ ਗਿਆ, ਜਾਂ ਗੱਡੀ ਸਟਾਰਟ ਹੋਣੀ ਆਪਣੇ ਆਪ ਸਟੀਅਰਿੰਗ ਥੱਲੇ ਆ ਕੇ ਪਿੱਛੇ ਨੂੰ ਆ ਜਾਣਾ, ਫਿਰ ਜਿੱਥੇ ਤੁਸੀਂ ਚਲਾਉਣਾ ਰਿਲੈਕਸ ਹੋ ਸਕਦੇ ਆ।
ਸਟੀਅਰਿੰਗ। ਹਾਂਜੀ।
ਤੇ ਬਾਕੀ ਉੱਥੇ ਜਾ ਕੇ ਕਰਦੇ ਹੋਰ ਰਿਵਿਊ ਜਿਹੜਾ ਰਹਿ ਗਿਆ ਤੁਹਾਨੂੰ ਦਿਖਾਣਾ ਇੱਥੇ ਜਾ ਕੇ। ਬਰਾਤ ਦਾ ਪੂਰਾ ਦਿਨ ਇੱਥੇ ਹੀ ਆ, ਪੂਰਾ ਦਿਨ ਇਹੋ ਹੀ ਕੰਮ ਕਰਨੇ ਅੱਜ। ਦੇਖੋ ਤਾਂ ਯਾਰ ਹੈ ਬਹੁਤ ਸੋਹਣੀ ਗੱਡੀ ਯਾਰ ਸੱਚੀ। ਫੋਨ 'ਚ ਇੰਨੀ ਨਾ, ਇੰਨੀ ਫੋਨ 'ਚ ਇੰਨੀ ਸਮਝ ਨਹੀਂ ਲੱਗਦੀ ਜਿੰਨੀ ਸੋਹਣੀ ਗੱਡੀ ਆ।
ਡੀਜ਼ਲ ਬਾਕੀ ਹੋਰ ਹੀ ਆ ਫਿਰ।
ਡੀਜ਼ਲ ਇੰਜਣ 4 ਹੀ ਆ। ਆ ਪਹਿਲਾਂ 4 ਆਉਂਦੇ ਸੀ, 6 ਤਾਂ ਹੁਣੇ ਆਉਣ ਲੱਗੇ। 6 ਟੈਕਨੋਲੋਜੀ ਥੋੜ੍ਹਾ ਸਾਲ ਦੋ ਡੇਢ ਸਾਲ ਤੋਂ ਆਏ
ਤੁਸੀਂ ਆ ਭਾਈ ਕਿਆ ਕਰਾਉਣਾ ਤਾਂ ਹੁਣ, ਕਿਆ ਬਣਵਾਉਣਾ ਫਿਰ?
ਹੁਣ ਆਹ ਲਾਈਟਾਂ ਦਾ ਭਾਈ, ਆਹ ਲਾਈਟਾਂ, ਬੋਨਟ, ਬੰਪਰ, ਆਹ ਚੀਜ਼ ਹੋਣੀ ਸਾਰੀ ਚੇਂਜ।
ਸਰ।
ਅੱਛਾ, ਇਹ ਕਰਾਣੀ ਸੀ।
ਇਹ 3.5 4 ਲੱਖ ਖਰਚਾ ਦੱਸਿਆ।
ਤੇ 3.5-4 ਲੱਖ ਰੁਪਏ ਦਾ ਖਰਚਾ ਆਇਆ।
ਨਿਊ ਮਾਡਲ ਚ ਬਣ ਜਾਣੀ ਫਿਰ।
ਨਿਊ ਮਾਡਲ ਚ ਕਹਿੰਦੇ ਬਣ ਜਾਣੀ ਦੋਵੇਂ ਲਾਈਟਾਂ, ਬੋਨਟ ਤੇ ਬੰਪਰ, ਗ੍ਰਿਲ।
ਫਿਰ ਤਾਂ ਠੀਕ।
ਤੇ ਉਹ ਪਿੱਛੇ ਵਾਲੀ ਵੀ ਭਾਜੀ ਕਰਨੀ ਉਹਨਾਂ ਨੇ ਚੇਂਜ, ਉਹ ਪਿੱਛੇ ਵਾਲੀ
ਅੱਛਾ,
ਸਾਢੇ ਤਿੰਨ ਤੋਂ ਚਾਰ,
ਸ਼ੇਪ ਉਹ ਵੀ ਪਿੱਛੇ ਵੀ ਚੇਂਜ ਕਰ ਦੇਣੀ।
ਪਿੱਛੋਂ ਸ਼ੇਪ ਵੀ ਚੇਂਜ ਕਰਨੀ। ਇਹ ਕਿੱਥੇ ਪੁੱਛਿਆ ਤਾਂ?
3.5 ਤੋਂ 4 ਲੱਖ ਰੁਪਈਆ ਖਰਚਾ।
ਚੰਡੀਗੜ੍ਹ।
ਇਹ ਨਹੀਂ, ਦਿੱਲੀ ਭਾਜੀ, ਦਿੱਲੀ ਗੱਲ ਹੋਈ ਸੀ ਉਹਨਾਂ।
ਅੱਛਾ, ਫਿਰ ਕਰਾ ਲੈਣੀ ਸੀ।
ਅਲੋਏ 18 ਇੰਚੀ ਆ,
ਨਹੀਂ, ਹੁਣ ਨਹੀਂ ਕਰਾਣੇ ਹੋਏ ਭਾਜੀ, ਮੈਂ ਹੁਣ ਸੀਜ਼ਨ ਲਾ ਕੇ, ਹਾਂ, ਸੀਜ਼ਨ ਗਰਮੀਆਂ ਨੂੰ ਭੇਜਾਂਗੇ।
ਨਾ, ਹੁਣ ਸੀਜ਼ਨ ਲਾ ਕੇ, ਸੀਜ਼ਨ ਲਾ ਕੇ ਕਹਿਣਾ।
18 ਇੰਚੀ ਅਲੋਏ ਆ, 18 ਇੰਚੀ ਅਲੋਏ ਭਾਈ ਨੂੰ ਸਹੀ ਗੱਲ 20 ਇੰਚੀ ਸਿਮੀ ਜੇ ਪੈ ਜਾਵੇ ਹਨਾ, ਜੇ ਅਲੋਏ ਨੂੰ 20 ਇੰਚੀ ਪੈ ਜਾਵੇ ਗੱਲਬਾਤ ਯੈਸ।
ਹਾਂ, ਬਹੁਤ ਵਧੀਆ ਲੱਗਣੀ ਹੈ। ਮੈਂ ਤਦੇ ਕਿਹਾ ਇਹਨੂੰ ਬਾਈ ਨੂੰ ਲਾਏ ਨੇ ਕਿਹਾ ਮੈਂ
ਹਾਂ, ਗੱਲਬਾਤ ਯੈਸ ਹੋ ਜਾਣੀ ਬਈ। ਏਦਾਂ ਹੀ ਗੱਡੀ ਬਹੁਤ ਸੋਹਣੀ ਲੱਗਦੀ ਹੈ, ਜੇ 20 ਇੰਚੀ ਅਲੋਏ ਪੈ ਗਏ ਹੋਰ ਗੱਡੀ ਗੱਲਬਾਤ ਯੈਸ ਹੋ ਜਾਣੀ ਹੈ। ਆ ਜਾਇਜ਼ ਰੇਟ ਤੇ ਭਾਈ ਹੈ ਨਾ, ਜਾਇਜ਼ ਰੇਟ ਤੇ ਤੁਹਾਨੂੰ ਗੱਡੀ ਅਵੇਲੇਬਲ ਹੋ ਗਈ ਏ, ਜਿਹੜੇ ਆਪਣੇ ਲੋਕਲ ਭਰਾ ਦੇਖਦੇ ਆ।
ਹਾਂ, ਗੱਡੀ ਲਿਆਓ।
ਤੇ ਜੈਗੁਆਰ XFS
ਹੂੰ
ਇਸ਼ਕ ਸਨਰੂਫ ਖੋਲ ਕੇ ਜਾਓ, ਨਜ਼ਾਰੇ ਲਓ, ਬਾਹਰ ਖੜ ਕੇ ਵੀਡੀਓ ਬਣਾਉਂਦੇ ਜਾਓ। ਭਾਜੀ, ਗੱਡੀ ਉੱਚੀ ਨੀਵੀਂ ਵੀ ਹੁੰਦੀ ਹੈ, ਉੱਚੀ ਨੀਵੀਂ?
ਉਹ ਸਪੇਸਰ ਲੱਗੇ ਭਾਈ, ਇਹਦੇ ਨਹੀਂ ਫੰਕਸ਼ਨ, ਉਹ ਦੂਜੇ ਨਵੇਂ ਮਾਡਲ ਚ ਆ ਗਏ।
ਅੱਛਾ, ਨਵੇਂ ਮਾਡਲ ਚ।
ਉਹ ਆਪਣੇ ਆਪ ਹੀ ਉੱਠ ਖੜਦੀਆਂ ਗੱਡੀਆਂ।
ਓਕੇ ਓਕੇ, ਉਹ ਨਵੇਂ ਮਾਡਲ ਆਈਆਂ ਨੇ ਬਾਅਦ, ਇਹਦੇ ਬਾਅਦ ਆਈਆਂ, ਉਹਨਾਂ ਚ ਸਸਪੈਂਸ਼ਨ, ਏਅਰ ਸਸਪੈਂਸ਼ਨ ਵਾਲੀ ਜਿਹੜੀ ਹੁੰਦੀ ਆ, ਉੱਚੀ ਨੀਵੀਂ ਹੋ ਜਾਂਦੀ ਆ।
ਇਹ ਭਾਜੀ ਅਸੀਂ ਆਪਣੇ ਆਪ ਦੂਏ ਕਰਾਏ ਉੱਪਰ।
ਓਕੇ ਓਕੇ ਭਾਜੀ, ਓਕੇ ਰਿਪੋਰਟ ਯਾਰ। ਇੱਕ ਵਾਰ ਫਿਰ ਤੋਂ ਮੈਂ ਸ਼ਾਰਟ ਤੁਹਾਨੂੰ ਦਿਖਾ ਦੇਣਾ। ਉੱਥੇ ਜਾ ਕੇ ਵਧੀਆ ਵਧੀਆ ਸਨਸੈਟਿਕ ਸ਼ਾਟ ਕਰਦੇ ਨੇ ਉੱਥੇ ਜਾ ਕੇ, ਸਨਸੈਟਿਕ ਸ਼ਾਟ ਘੈਂਟ ਘੈਂਟ ਜੇ। ਤੇ ਚਾਰੇ ਗੱਡੀਆਂ ਆਪਣੀਆਂ ਅੱਜ, ਚਾਰੇ ਹੀ ਹੈ, ਤਿੰਨ ਨੋਵਾ, ਇੱਕ ਜੈਗੁਆਰ। ਕੁਛ ਨਾ ਕੁਛ ਕੰਟੈਂਟ ਬਣਾਈਏ ਭਰਾਵਾਂ ਨੂੰ, ਮੈਂ ਕਿਹਾ ਦਿਖਾਈਏ ਬਲੌਗ। ਅੱਵਲ ਤਾਂ ਭਰਾਵਾਂ ਨੇ ਦੇਖੀਆਂ ਹੋਣੀਆਂ, ਤਾਂ ਅਸੀਂ ਵੀ ਦਿਖਾ ਦਈਏ ਕੁਛ, ਇੱਕ ਵਾਰ ਫਿਰ ਤੋਂ ਰਿਪੀਟ ਕਰਾ ਦਈਏ ਭਰਾਵਾਂ ਨੂੰ। 11:30 ਹੋ ਗਏ, 11:30 ਵਜੇ ਬਰਾਤ ਤੁਰਨ ਲੱਗੀ ਆ। ਸਵਾਰੀ ਘੱਟ ਹੀ ਆ, ਤਿੰਨ ਗੱਡੀਆਂ, ਮੈਨੂੰ ਲੱਗਦਾ ਦੋ ਦੋ ਸਵਾਰੀਆਂ ਬੈਠੂਗੀਆਂ ਤਿੰਨ ਗੱਡੀਆਂ 'ਚ ਵੀ। ਤੇ ਮੋਹਰਲੀ ਫੁੱਲ ਆ ਤੇ ਆ ਵੀ ਫੁੱਲ ਆ। ਲੈ ਵੀ ਮਿੱਤਰੋ, ਪਹੁੰਚ ਗਏ ਪਿੰਡ ਚਾਹਲਾਂ। ਅੱਜ ਗੁਰਦੁਆਰੇ ਪ੍ਰੋਗਰਾਮ ਆ, ਗੁਰਦੁਆਰਾ ਸਾਹਿਬ ਪ੍ਰੋਗਰਾਮ ਆ, ਤੇ ਗੱਡੀਆਂ ਲਾਤੀਆਂ, ਚਾਹ ਪਾਣੀ ਦਾ ਪ੍ਰੋਗਰਾਮ ਅੰਦਰ ਹੀ ਆ। TVS ਵਾਲਿਆਂ ਨੇ ਕਮਾਲ ਹੀ ਕਰਤੀ, ਚਾਰਜਿੰਗ ਸੌਕਟ ਵੀ ਦੇਤੀ, ਚਾਹੇ USB ਵਿੱਚ ਲਾ ਲਓ।
Touch meter.
ਸਹੀ ਗੱਲ ਹੈ, ਡਿਜੀਟਲ ਡਿਸਪਲੇ, ਕਿਆ ਬਾਤ ਹੈ, ਤਰੱਕੀ ਕਰੀ ਜਾਂਦਾ ਆਪਣਾ ਇੰਡੀਆ ਸੈਮ, ਹਨਾ? TVS ਦੀ ਬਾਈਕ ਹੈ, ਚਾਰਜ ਵੀ ਲਾ ਸਕਦੇ, USB port ਵੀ ਲਾ ਸਕਦੇ, ਕਿਆ ਬਾਤ ਹੈ। TVS ਵਾਲਿਆਂ ਦੀ ਚੜ੍ਹਾਈ ਹੈ ਯਾਰ।
ਭਾਈ ਚਾਹ ਚੂ ਪੀ ਲਓ ਹੈ।
ਇਹ ਸਾਡਾ ਹੈਗਾ ਅਰਸ਼ ਭਰਾ ਸੀ, ਪਹੁੰਚ ਗਏ ਪਿੰਡ ਜਿੱਦਾਂ ਕਿ ਚਾਹਲਾਂ, ਤੇ ਆਪਣਾ ਮੁੰਡਾ ਰਿਸ਼ਤੇਦਾਰ ਵੀ ਆ, ਯਾਰ ਦੋਸਤ ਵੀ ਆ।
ਭਾਈ ਚਾਹ ਪੀ ਲੈਂਦੇ।
ਨਾ ਪੀਣ ਲੱਗੇ, ਪੀਣ ਲੱਗੇ ਹਾਂ, ਪੀਣੇ ਪੀਣੇ ਸੰਗ ਜੀ ਲੱਗਦੀ, ਸੰਗ ਲੱਗਦੀ, ਸੰਗ ਲੱਗਦੀ।
ਫਿਰ ਮੁੜ ਕੇ ਪਿੰਡ ਵਾਲਿਆਂ ਗਾਹ ਪਾ ਲੈਣਾ, ਉਹ ਪਿੰਡ ਵਾਲੇ ਗਾਹ ਪਾ ਲੈਣਾ।
ਲੈ ਵੀ ਮਿੱਤਰਾਂ, ਆਨੰਦ ਕਾਰਜ ਹੋਣ ਲੱਗੇ ਉਹ ਤੇ ਬੈਠੇ ਆ। ਮੁੰਡੇ ਯਾਰ ਦੋਸਤ ਦੋ ਮਿਲ ਲਏ ਆ ਤੇ ਦੋ ਹੋਰ ਆਉਂਦੇ, ਉਹਨਾਂ ਨੂੰ ਮਿਲਣਾ ਆ। ਤੇ ਵਧੀਆ ਬੈਠੇ ਆ ਕੁਰਸੀਆਂ ਡਾਹ ਕੇ, ਗੁਰੂ ਘਰ ਆਏ ਆ। 2:30 ਵੱਜ ਗਏ ਆ, ਆਨੰਦ ਕਾਰਜ ਹੁੰਦੇ ਪਏ ਆ ਤੇ ਇਹਦੇ ਬਾਅਦ ਚੋਂ ਪ੍ਰਸ਼ਾਦਾ ਪਾਣੀ ਛਕ ਕੇ ਗੱਡੀਆਂ ਚੱਲਣ ਆਪਣੀਆਂ। ਤਿੰਨੇ ਜਾਣੇ ਆਪਾਂ ਜਾ, ਰਾਜੂ ਸਿੰਘ ਸਾਡਾ ਤੇ ਸਾਡਾ ਸੈਮ ਤੇ ਸਾਡਾ ਤੁਹਾਨੂੰ ਪਤਾ ਹੀ ਆ, ਤਿੰਨੇ ਗੱਡੀਆਂ ਆਪਣੀ। 3:30 ਵਜੇ ਦੋ ਰਹਿ ਗਈਆਂ ਸਾਡੀਆਂ।
ਲੈ ਗਏ।
ਸਿੰਮੀ ਚੱਲਿਆ ਸਾਡਾ ਸਿੰਮੀ। ਲੈ ਵੀ ਮਿੱਤਰੋ, ਐਦਾਂ ਦੱਸਿਓ ਕੌਣ ਕੌਣ ਕਰਦਾ। ਸਾਡੇ ਰਾਜੂ ਬਾਈ ਨੇ ਦੇਖੋ ਮਿੱਤਰੋ ਟਾਈਮ ਵੀ ਲਿਖਿਆ ਹੈ, ਕਿੰਨੇ ਟਾਈਮ ਤੇ ਕਿੰਨੀ ਤਰੀਕ ਨੂੰ <clears throat> ਕਿੰਨੇ ਦਾ ਕਿੱਥੇ ਤੋਂ ਕਿੱਥੋਂ ਕਿੱਥੇ ਦਾ ਗੇੜਾ ਲਾਇਆ ਵਾ। ਤੇ ਜਿਹੜੇ ਪੁਰਾਣੇ ਡਰਾਈਵਰ ਆ ਸਾਰੇ ਤਕਰੀਬਨ ਇਦਾਂ ਕਰਦੇ ਹੀ ਆ, ਤਰੀਕ ਤੇ 8 AM ਤੋਂ ਗੇੜਾ ਚੱਕਿਆ, 9 PM ਗੇੜਾ ਛੱਡਿਆ, ਸਾਰਾ ਕੁਝ ਮੇਰੇ ਭਰਾ ਆਹ ਛੱਡਿਆ ਹੈ, ਇੱਥੋਂ ਚੱਕਿਆ 8 AM ਤੇ ਹੈ ਤੇ ਆਹ 8 PM ਤੇ ਛੱਡਿਆ, 8 AM ਤੇ ਚੱਕਿਆ ਗੇੜਾ, 8 PM ਤੇ ਗੇੜਾ ਛੱਡਿਆ ਹੈ।
ਆ ਛੱਡਿਆ।
ਪੂਰੀ ਡਿਟੇਲ ਲਿਖਦਾ ਰਾਜੂ ਭਰਾ, ਇੱਕੋ ਨਾ ਪੂਰਾ ਰਿਕਾਰਡ ਪਿਆ। ਮੈਂ ਕਿਹਾ ਜਦ ਦੀ ਗੱਡੀ ਚਲਾਉਣਾ ਜ਼ਿਆਦਾ ਲਿਖਦਾ ਤੂੰ ਹਨਾ, ਪੂਰਾ ਰਿਕਾਰਡ ਪਿਆ ਵੀ ਮਤਲਬ ਕਿੰਨੇ ਗੇੜੇ ਲਾਏ, ਕਿੰਨੇ ਚ ਗੇੜੇ ਲਾਏ, ਕਿੰਨੇ ਤੋਂ ਕਿੰਨੇ ਵਜੇ ਤੱਕ ਗੱਡੀ ਬਿਜ਼ੀ ਰਹੀ, ਸਾਰਾ ਕੁਝ ਰੱਖਿਆ।
ਪੂਰਾ ਰਿਕਾਰਡ।
ਐਦਾਂ ਕੌਣ ਕੌਣ ਕਰਦਾ ਮੈਨੂੰ ਦੱਸਿਓ ਮੇਰਾ ਭਰਾ, ਕਿਹੜਾ ਕਿਹੜਾ ਕਰਦਾ ਆ।
ਚਿੰਤਮਨ ਚਲਾਨ ਵੀ ਇਹਦਾ।
ਅੱਛਾ, ਆ ਦਿੱਲੀ, ਬਾਹਰ ਨਵਾਂ ਸ਼ਹਿਰ, ਦਿੱਲੀ, ਫਗਵਾੜਾ, ਸਿੰਗਾਪੁਰ, ਕਿੱਥੇ ਆ ਸ਼੍ਰੀਨਗਰ, ਸਿੰਘਪੁਰ, ਸੌਰੀ ਸਿੰਘਪੁਰ, ਸਾਰੀ ਡਿਟੇਲ ਪਈ ਆ।
ਹੂੰ।
ਤੇ ਐਦਾਂ ਚਾਹੀਦਾ ਯਾਰ ਕੰਮ ਕਰਨਾ ਸਵਾਦ ਆ। ਮੈਂ ਵੀ ਇੱਦਾਂ ਕਰਦਾ ਹੁੰਦਾ ਸੀ, ਪਰ ਲਿਖਦਾ ਹੁੰਦਾ ਸੀ, ਪਰ ਮੈਂ ਟਾਈਮ ਨਹੀਂ ਲਿਖਦਾ ਹੁੰਦਾ ਸੀਗਾ। ਮੈਂ ਉਹ ਲਿਖਣਾ ਵੀ ਗੇੜਾ ਕਿੰਨੇ ਤੋਂ ਕਿੰਨੇ ਦਾ ਸੀ, ਕਿੰਨੀ ਬਚਤ ਰਹੀ, ਕਿੰਨਾ ਤੇਲ ਲੱਗਿਆ, ਉਹ ਲਿਖਦਾ ਹੁੰਦਾ ਸੀ ਕਿੰਨੇ 'ਚ ਗੇੜਾ ਆ। ਪਰ ਆ ਵਧੀਆ ਲੱਗਿਆ ਯਾਰ ਮੈਨੂੰ ਸਿਸਟਮ ਮੇਰਾ ਭਰਾ। ਤੇ ਵਹੀਕਲ ਲੌਗ ਬੁੱਕ, ਇਹ ਲੈ ਕੇ ਮੈਂ ਵੀ ਰੱਖਣੀ ਯਾਰ, ਇਹ ਮੈਂ ਤਾਂ ਆਵੇਂ ਕਾਪੀ ਤੇ ਲਿਖਦਾ ਹੁੰਦਾ ਸੀ ਐਵੇਂ ਕਹਾਂ। ਤੇ ਵਧੀਆ ਸਿਆਣੇ ਡਰਾਈਵਰ ਦੀ ਇਹੋ ਹੀ ਪਰਖ ਹੁੰਦੀ ਆ। ਤੇ ਪੂਰੀ ਡਿਟੇਲ ਪਈ ਆ ਸਾਡੇ ਬੰਦੇ ਕੋਲ, ਪੂਰੀ ਡਿਟੇਲ। ਵਧੀਆ ਲੱਗੀ ਯਾਰ ਗੱਲਬਾਤ। ਤੇ ਗੱਡੀਆਂ ਰਹਿ ਗਈਆਂ ਦੋ। ਜਿੱਦਣ ਸੋਚੀਦਾ ਨਾ ਵੀ ਸਾਜਰੇ ਚੱਲ ਜਾਈਏ, ਉਦਣ ਲੇਟ ਜਾਈਦਾ। ਜਿੱਦਣ ਸੋਚੀਦਾ ਵੀ ਲੇਟ ਚੱਲਾਂਗੇ ਕੋਈ ਚੱਕਰ ਨਹੀਂ, ਦਿਲ ਲੱਗਿਆ, ਉਦਣ ਸਾਜਰੇ ਬਰਾਤ ਤੁਰ ਪੈਂਦੀ ਹੈ। ਤੇ ਸੱਚੀ ਅੱਜ ਦਿਲ ਬਹੁਤ ਲੱਗਿਆ ਬਰਾਤ 'ਚ ਯਾਰ, ਕਿਉਂਕਿ ਆਪਣਾ ਫਰੈਂਡ ਸਰਕਲ, ਆਪਣਾ ਏਰੀਆ ਹੈ ਨਾ, ਤੇ ਵਧੀਆ ਯਾਰ ਸਿਸਟਮ ਸੀਗਾ ਅੱਜ। ਤੇ ਰਾਜੂ ਭਰਾ ਦੇਖ ਲਓ ਪੂਰੀ ਡਿਟੇਲ ਲਿਖਦਾ ਬਾਬਿਓ। ਤੇ ਮੈਨੂੰ ਦੱਸਿਓ ਮੇਰਾ ਭਰਾ ਕਿਹੜਾ ਕਿਹੜਾ ਡਰਾਈਵਰ ਭਰਾ ਆਪਣੇ ਜ਼ਿਆਦਾਤਰ ਵੀਡੀਓ ਦੇਖਦੇ ਆ, ਕਿਹੜਾ ਕਿਹੜਾ ਡਰਾਈਵਰ ਭਰਾ ਇੱਦਾਂ ਮਤਲਬ ਲਿਖਦਾ ਹੈ ਪੂਰੀ ਡਿਟੇਲ, ਕਿੰਨੇ ਤੋਂ ਕਿੰਨੇ ਦਾ ਗੇੜਾ, ਕਿੰਨੇ ਤੋਂ ਕਿੰਨੇ ਦਾ ਗੇੜਾ ਸੀਗਾ, ਕਿੰਨੇ ਤੋਂ ਕਿੰਨੇ ਟਾਈਮ ਤੇ ਚੱਕਿਆ, ਕਿੰਨੀ ਬਚਤ, ਸਾਰਾ ਕੁਝ ਲਿਖਦਾ, ਸਾਰਾ ਕੁਝ ਲਿਖਦਾ ਲੌਗ ਬੁੱਕ 'ਚ। ਤੇ ਇੱਦਾਂ ਕਰਨਾ ਵੀ ਚਾਹੀਦਾ, ਫੇਰ ਪਤਾ ਲੱਗਦਾ ਗੱਡੀ ਕਿਆ ਐਵਰੇਜ ਕੱਢ ਰਹੀ ਆ, ਕਿਆ ਪੈਸੇ ਬਚਾ ਰਹੀ ਆ, ਕਿਆ ਖਰਚਾ ਕੱਢ ਰਹੀ ਆ ਨਾ। ਉੱਪਰ ਮੇਨਟੇਨੈਂਸ ਵੀ ਲਿਖਦਾ ਕਿੰਨਾ ਗੱਡੀ ਤੇ ਲੱਗੇ ਆ, ਸਰਵਿਸ ਕਿੰਨੇ ਲੱਗੇ, ਉਹ ਨਹੀਂ ਸਰਵਿਸ ਵੀ ਲਿਖਦਾ।
ਸਰਵਿਸ ਵੀ ਲਿਖਦਾ ਹੈ।
ਓਕੇ ਓਕੇ ਓਕੇ।
ਕਿਲੋਮੀਟਰ
ਹੋਰ ਕਿਆ ਕੁਛ
ਜਿੱਦਾਂ ਸਰਵਿਸ ਕਿੰਨੇ ਕਿਲੋਮੀਟਰ ਤੇ ਹੋਈ ਹੈ, ਗੇਅਰ ਆਇਲ ਕਿੰਨੇ ਵੀ ਹੋਇਆ ਜਾਂ ਪਿਛਲਾ ਹਿੱਸੇ ਤੇਲ, ਉਹ ਸਭ ਲਿਖਣਾ।
ਸਰਵਿਸ ਕਿੰਨੇ ਤੋਂ ਹੋਈ ਆ, ਸਰਵਿਸ ਲਿਖਦਾ, ਗੇਅਰ ਦਾ ਤੇਲ ਕਿੰਨੇ ਚੇਂਜ ਹੋਇਆ, ਹਿੱਸੇ ਤੇਲ ਕਿੰਨੇ ਚੇਂਜ ਹੋਇਆ, ਸਾਰਾ ਕੁਛ, ਸਾਰੀ ਡਿਟੇਲ ਗੱਡੀ ਰਿਲੇਟਡ ਸਾਰੀ ਲਿਖਦਾ ਭਰਾ ਸਾਡਾ, ਕਿਹੜੀ ਬਰਾਤ ਕਿੰਨੀ ਤਰੀਕ ਦੀ ਹੈ, ਕਿਹੜੀ ਲੱਗ ਗਈ ਆ, ਟੋਟਲੀ ਰਿਕਾਰਡ ਪਿਆ ਬੰਦੇ ਕੋਲ। ਤੇ ਮੈਨੂੰ ਦੱਸਿਓ ਮੇਰਾ ਭਰਾ ਕੌਣ ਕੌਣ ਇੱਦਾਂ ਕਰਦਾ ਹੈ। ਵੈਸੇ ਮੈਂ ਵੀ ਕਰਦਾ ਸੀਗਾ, ਹੁਣ ਸਾਲ ਡੇਢ ਸਾਲ ਤੋਂ ਨਹੀਂ ਕਰਦਾ। ਵੈਸੇ ਮੈਂ ਕਰਦਾ ਸੀਗਾ, ਮੈਂ ਇੱਦਾਂ ਨਹੀਂ ਕਰਦਾ ਸੀਗਾ, ਮੈਂ ਤਾਂ ਇੱਦਾਂ ਲਿਖਦਾ ਸੀ ਵੀ ਕਿੰਨੇ ਤੋਂ ਕਿੰਨੇ ਦਾ ਗੇੜਾ ਹੈ, ਕਿੰਨਾ ਤੇਲ ਲੱਗਿਆ ਗੱਡੀ ਦੇ, ਕਿੰਨੇ ਬੱਚਤ ਨਿਕਲੀ, ਐਂ ਲਿਖਦਾ ਸੀ ਮੈਂ। ਪਰ ਟਾਈਮ ਟੂਮ ਨਹੀਂ ਕਦੇ ਲਿਖਿਆ ਸੀਗਾ। ਪਰ ਇਹ ਵਧੀਆ ਯਾਰ ਸਿਸਟਮ ਆ, ਕੁਛ ਸਿੱਖਣ ਨੂੰ। ਕਹਿੰਦੇ ਡਰਾਈਵਰੀ ਇੱਕ ਇੱਦਾਂ ਚੀਜ਼ ਆ, ਸਾਰੀ ਉਮਰ ਬੰਦਾ ਸਿੱਖੀ ਜਾਵੇ ਤਾਂ ਵੀ ਨਹੀਂ ਸਿੱਖ ਪਾਉਂਦਾ, ਕੁਛ ਨਾ ਕੁਛ, ਕੁਛ ਨਾ ਕੁਛ ਰੋਜ਼ ਸਿੱਖਣ ਨੂੰ ਮਿਲਦਾ। ਤੇ ਹਰੇਕ ਸਾਲ ਦੀ ਸਾਲ ਭਰਾ ਸਾਡਾ ਬੁੱਕ ਲੈਂਦਾ ਆ, ਭਰਦਾ ਆ ਹਰੇਕ ਸਾਲ ਦੀ ਸਾਲ। 2019 ਤੋਂ ਲਿਖਦਾ ਬਾਬੇ, 2019 ਤੋਂ ਭਰਾ ਸਾਡਾ ਲਿਖਣ ਲੱਗਿਆ ਵਾ।
2019।
ਪੂਰੀ ਡਿਟੇਲ ਲਿਖੀ ਪਈ ਆ ਵੀ ਕਿੰਨੀ ਐਵਰੇਜ ਹੈ, ਕਿੰਨਾ ਗੱਡੀ ਕੱਢ ਰਹੀ ਹੈ, ਕਿੰਨੇ ਪੈਸੇ ਬਚਾ ਰਹੀ ਹੈ, ਕਿੱਥੋਂ ਕਿੰਨੇ ਦਾ, ਤੁਸੀਂ ਦੇਖ ਲਿਆ ਸਾਰਾ ਸਿਸਟਮ। ਯਾਨੀ ਵਧੀਆ ਲੱਗਿਆ ਮੇਰਾ ਭਰਾ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਬਾਕੀ ਲਵ you driver ਮਹਿਕਮਾ। ਕਹਿੰਦੇ ਕੌਣ ਆ ਗਿਆ? ਕਹਿੰਦੇ ਹੈਪੀ। ਉਹ ਬੱਲੇ ਬੱਲੇ ਭਾਈ, ਉਹ ਰਾਜਾ ਭਾਈ ਤੇ ਪਛਾਣੇ ਨਹੀਂ ਹੁੰਦਾ ਰਾਜਾ ਭਾਈ ਸਾਡਾ।
ਵੀ ਆਇਆ ਫੋਨ।
ਇਹ ਆ ਸਾਡਾ ਹੈਪੀ ਮੁੱਲਾ ਜਿਗਰੀ ਯਾਰ। ਅਸੀਂ ਇਕੱਠੇ ਪੜ੍ਹੇ ਆ, ਇਕੱਠਿਆਂ ਨੇ ਸਾਰੇ ਪੰਗੇ ਚੰਗੇ ਜਿਹੇ ਜੋ ਪੁੱਠੇ ਸਿੱਧੇ ਕੰਮ ਇਕੱਠਿਆਂ ਨੇ ਕੀਤੇ, ਤੇ ਹੁਣ ਅਸੀਂ ਕਬੀਲਦਾਰ ਹੋ ਗਏ ਆ, ਬਹੁਤ ਚੰਗੇ ਬੱਚੇ ਬਣ ਗਏ।
ਹੋਰ
ਕਿਆ ਨਾਮ ਹੈ ਤੇਰੇ ਪਾਪਾ ਦਾ? ਇਹਦਾ ਨਾਮ ਕਿਆ ਤੇਰੇ ਪਾਪੇ ਦਾ? ਹੈਪੀ।
<laughs>
ਸਾਡੇ ਹੈਪੀ ਦਾ ਮੁੰਡਾ ਆ, ਬਹੁਤ ਟੂਟੀ ਆ ਓਏ ਟੂਟੀ। ਆਪਣੇ ਪਾਪੇ ਨੂੰ ਕਹਿੰਦਾ ਮੇਰੇ ਪਾਪੇ ਦਾ ਨਾਮ ਹੈਪੀ ਆ। ਹੈਪੀ ਆ।
ਮੰਮਾ ਦਾ ਕੀ ਨਾਂ?
ਇੱਕ ਡਬਲ you ਵੀ ਕਹਿੰਦੇ ਇਹਨੂੰ, ਡਬਲ you
ਮੰਮਾ ਦਾ ਨਾਂ ਨਹੀਂ ਲੈਣਾ ਆਉਂਦਾ ਇਹਨੂੰ।
ਇਹਨੂੰ ਡਬਲ you ਵੀ ਕਹਿੰਦੇ ਤੇਰੇ ਪਾਪੇ ਨੂੰ, ਡਬਲ you. Atom ਵੀ ਕਹਿੰਦੇ, ਐਟਮ।
ਆ ਆ ਦਿਖਾ।
ਗੋਲੀ ਨਾ ਮਾਰੀ, ਗੋਲੀ ਨਾ ਮਾਰੀ। ਇਹਨੂੰ ਐਟਮ ਕਹਦੇ, ਐਟਮ। ਇੱਕ ਵਾਰ ਐਟਮ ਕਹਦੇ। ਸਾਡੇ ਹੈਪੀ ਦਾ ਮੁੰਡਾ ਟੂਟੀ ਲਈ। ਹੋਰ ਗੈਬੀ ਆ ਸਾਡਾ, ਗੈਬੀ। ਗੈਬੀ ਆ ਚਲੀਏ ਤਾਂ ਜਾਣਾ ਮੇਰੇ ਨਾਲ। ਕਿੰਨਾ ਸੋਹਣਾ ਯਾਰ ਗੈਬੀ, ਗੈਬੀ ਸੋਹਣਾ ਹੈ ਗੈਬੀ। ਗੈਬੀ ਸਾਡਾ ਸੋਹਣਾ ਹੈ ਬਾਬੇ, ਉਹ ਦੱਸਿਓ ਗੈਬੀ।
ਗੈਵੀ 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 ਗੈਵੀ, ਓ ਗੈਵੀ।
ਲੈ ਇਹ ਪਤਾ ਕਿੱਦਾਂ ਹੈ?
ਹਾਂਜੀ।
ਹੈਂ?
ਹਾਂਜੀ।
ਇਹਨੂੰ ਸਤਿ ਸ੍ਰੀ ਅਕਾਲ ਬੁਲਾ ਤਾਂ ਇਹਨੂੰ ਸਤਿ ਸ੍ਰੀ ਅਕਾਲ ਬੁਲਾਊਗਾ।
ਇਹ ਬੁਲਾਣਾ ਜੀ, ਬੁਲਾਣਾ। ਹੈਪੀ ਸਤਿ ਸ੍ਰੀ ਅਕਾਲ। ਗੈਬੀ ਸਤਿ ਸ੍ਰੀ ਅਕਾਲ। ਹੈਪੀ।
ਗੈਵੀ ਗੈਵੀ ਹੱਥ ਮਿਲਾ, ਹੈਲੋ ਕਰ ਦੇ, ਹੈਲੋ ਕਰ।
ਹੱਥ ਮਿਲਾ, ਹੈਲੋ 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 ਕਰ। ਗੈਬੀ ਗੈਬੀ ਗੈਬੀ,
ਘਰੇ ਜਾ ਕੇ
ਘਰ ਜਾ ਕੇ ਆ ਘਰ।
ਹੱਥ ਮਿਲਾ, ਹੱਥ ਮਿਲਾ, ਹੱਥ ਮਿਲਾ, ਹੱਥ ਮਿਲਾ।
ਆ ਦੇ ਆ ਦੇ ਆ ਦੇ।
ਗੈਬੀ ਗੈਬੀ ਓਏ।
ਗੋਬਿੰਦਰ
ਅੱਛਾ, ਲਿਓ ਨਾ ਕਿਸੇ ਨੂੰ ਉਦਾਂ ਇਹਨੂੰ
ਹੈਂ,
ਦਿੰਦੇ ਨਹੀਂ ਅਸੀਂ ਨਹੀਂ ਦਿੰਦੇ ਭਰਾਵਾ, ਲੈ ਲੈ, ਨਿਆਣੇ ਦੀ ਜਾਨ
ਦਿਓ ਨਾ। ਹਾਂ ਗੈਬੀ,
ਇੱਕ ਦਿਨ ਗੈਪ ਹੋ ਗਿਆ ਹੈਗਾ ਭਰਾਵਾ, ਮੈਂ ਇਹ ਲੈ ਗਿਆ ਕੋਈ ਬੈਲੀ ਚੱਕ ਕੇ ਚੜ ਗਿਆ ਗੱਡੀ ਬਹਿ ਗਿਆ ਹੁਣ।
ਹੈ।
ਹੈਪੀ ਨੂੰ ਸ਼ਿਕਾਰ ਨੂੰ ਲਾਵੇ ਨਾ।
ਨਹੀਂ, ਇਹ ਤਾਂ ਪਾਲ ਕੇ ਰੱਖਦੇ
ਸੋਹਣਾ ਲੱਗਦਾ ਤੈਨੂੰ?
ਬਹੁਤ ਬਹੁਤ।
ਇਹਦਾ ਖੇਡਾਂ ਖੂਡਾਂ ਵਾਲਾ।
ਹੈਂ, ਲੈ ਜਾ ਲੈ।
ਮੈਂ ਦੋ ਰੱਖੇ ਉਦਾਂ, ਹੁਣ ਘਰੇ ਦੋ ਰੱਖੇ ਵਾ।
ਅੱਛਾ,
ਹਾਂਜੀ ਹਾਂ, ਇਹ ਸ਼ੋ ਪੀਸ ਆ। ਗੈਬੀ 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 ਗੈਬੀ, ਆ ਚਲੀਏ। ਆ ਦੇਖੋ ਗੈਬੀ ਸਾਡਾ ਯਾਰ, ਗੈਬੀ ਗੈਬੀ ਘੈਂਟ ਆ।
ਹਾਂ ਗੈਵੀ ਸਾਡਾ ਦਿਖਾਓ ਇਹਨੂੰ।
ਗੈਬੀ ਅੱਜ ਲੈ ਜਾਣਾ ਆਪਾਂ। ਇਹ ਗੈਬੀ ਗੈਬੀ ਸਾਡਾ ਆੜੀ ਆ, ਮੇਰੇ ਇਦਾਂ ਦੇ ਆੜੀ ਬਹੁਤ ਆ।
ਇਹਦਾ ਨਾਂ ਗੁਰਵਿੰਦਰ ਸਿੰਘ ਹੈ ਵੀ ਆ।
ਆ ਮੁੰਡੇ ਨੂੰ ਵੀ ਆੜੀ ਬਣਾ ਲਾ।
ਇਹਦਾ ਨਾਮ ਹੈਗਾ ਗੁਰਵਿੰਦਰ ਸਿੰਘ ਗੈਬੀ।
ਓਏ ਜੱਸੇ, ਇਹਨੂੰ ਵੀ ਆੜੀ ਬਣਾ ਲੈ।
ਹਾਂਜੀ, ਇਹ ਤਾਂ ਹੈਗਾ ਹੀ ਆ ਜੀ,
ਹੈਂ,
ਦੇਖਦਾ ਉਹ ਕਿੱਦਾਂ ਚੱਕਿਆ ਵਾ, ਕਹਿੰਦਾ
ਇਹ ਤਾਂ ਹੈਗਾ ਹੀ ਆ। ਇਹ ਵੀ ਅੱਜ ਲੈ ਜਾਣਾ।
ਆ ਦੇਖਿਆ ਅੰਕਲ ਨੂੰ ਨਹੀਂ
ਉਹ ਕਿੱਦਾਂ ਚੱਕਿਆ ਵਾ ਚਾਚੂ ਨੇ।
ਮੇਰੇ ਇਦਾਂ ਦੇ ਆੜੀ ਬਹੁਤ ਆ ਯਾਰ, ਮੇਰੇ ਇਦਾਂ ਦੇ ਆੜੀਆਂ ਨਾਲ ਬਹੁਤ ਪਿਆਰ ਆ।
ਦੇਖਦਾ ਕੁਛ ਕਹਿੰਦਾ, ਤੈਨੂੰ ਫੜਦਾ ਆ।
ਮੈਂ ਜਿੱਥੇ ਵੀ ਇਦਾਂ ਦੇ ਆੜੀ ਮਿਲਦੇ ਮੈਂ ਚੱਕ ਲੈਂਦਾ ਹੁੰਦਾ, ਪਰ ਮੈਨੂੰ ਕਹਿੰਦੇ ਵੀ ਕੁਛ ਨਹੀਂ, ਕਹਿੰਦੇ ਨਹੀਂ ਕੁਛ ਮੈਨੂੰ, ਬੜੇ ਬੜੇ ਵੀ ਨਹੀਂ ਕਹਿੰਦੇ ਕੋਈ।
ਇਹ ਕਹਿੰਦਾ ਥੋੜਾ ਕੁਛ। ਆਹੋ,
ਮੇਰਾ ਸ਼ੁਰੂ ਤੋਂ ਬਹੁਤ ਪਿਆਰ ਆ ਕੁੱਤਿਆਂ ਨਾਲ ਮੇਰਾ ਜੀ, ਬਹੁਤ।
ਕੁੱਤੇ ਦਾ ਰੱਖੇ ਉਹ
ਨਿਆਣੇ ਬਹੁਤੇ ਡਰਦੇ ਆ।
ਹਾਂਜੀ ਗਏ ਵੀ। ਓਏ ਹੋਏ, ਪੁਰਾਣਾ ਸਮਾਨ, ਹੈਪੀ ਦਾ ਖਜ਼ਾਨਾ, ਹੈਪੀ ਦੀਆਂ ਸੰਦੂਕਾਂ ਪਈਆਂ। ਆਹ ਦੇਖੋ ਸੰਦੂਕ ਪਈ ਹੈਪੀ ਦੀ, ਟਰੰਕ ਪਏ।
ਸਾਰਾ ਸਮਾਨ
ਹੈਪੀ ਨੇ ਪੁਰਾਣੀਆਂ ਚੀਜ਼ਾਂ
ਲੈ ਜੀ, ਹੁਣ ਲੈ ਕੇ ਜਾਣਾ ਹੋਇਆ ਜੀ।
ਸਾਂਭ ਸਾਂਭ ਰੱਖੀਆਂ। ਨਵਾਂ ਘਰ ਬਣਦਾ ਨਾ ਹੈਪੀ ਦਾ, ਤਾਂ ਹੈਪੀ ਨੇ ਸਮਾਨ ਕੱਢ ਕੇ ਬਾਹਰ ਰੱਖਿਆ। ਸੰਦੂਕ ਦੇਖੋ, ਪਹਿਲਿਆਂ ਸਮਾਂ ਵਾਲਿਆ ਸੰਦੂਕ ਸਿਖਾਏ, ਇਹ ਚ ਖਜ਼ਾਨਾ।
ਜੇ ਮੈਂ ਕਹਿੰਦਾ ਇਦਾਂ ਦਾ ਸੰਦੂਕ ਹੁਣ ਬਣਾਉਣਾ ਹੋਵੇ ਨਾ, ਰੁਪਈਆ 2-2.5 ਲੱਖ ਕਿਤੇ ਗਿਆ ਨੀ।
ਹਾਂ
ਇਹਨੂੰ ਇੱਕ ਵੀ ਇੰਨਾ ਕੁ ਵੀ ਨਹੀਂ ਖਰਾਬ ਹੋਇਆ ਇਹ ਨਾ ਆਹੀ ਅਲਮਾਰੀ ਜੀ।
ਹਾਂ, ਪਹਿਲਿਆਂ ਸਮਿਆਂ 'ਚ ਸਹੀ ਗੱਲ ਆ। ਦੇਖੋ ਲਵਾ,
ਇਹ ਦੁਕਾਨ ਦਾ ਅਲਮਾਰੀ ਸੀਗੀ ਇਹ ਨਾ, ਜਿੱਦਾਂ ਡੀਪੂ ਕੀਤਾ ਹੈਗਾ ਬਾਬੇ ਨੇ।
ਇਹ 'ਚ ਹੈਪੀ ਦਾ ਖਜ਼ਾਨਾ ਪਿਆ, ਕਰੋੜਾਂ ਦਾ ਖਜ਼ਾਨਾ ਪਿਆ। Hello hello, bye bye.
high ਕਰਦੇ ਪਏ
Happy ਦਾ ਮੁੰਡਾ, ਮੈਂ ਚੱਲਿਆ ਹੁਣ, ਗੱਡੀ ਭਰ ਲੱਗੀ ਮੇਰੀ। ਬਾਏ ਬਾਏ ਹੈ, ਓਕੇ ਬਾਏ, ਟਾਟਾ।
ਇਹ ਉਂਗਲੀ ਕਰ ਚੰਗਾ ਜੀ।
ਚੰਗਾ ਹੈਪੀ, ਓਕੇ। ਲਾਸਟ ਗੱਡੀ ਰਹਿ ਗਈ ਹੈ, ਬਾਕੀ ਸਾਰੀਆਂ ਚੱਲ ਗਈਆਂ ਤੇ ਆਪਾਂ ਵੀ ਚੱਲੇ ਆ। ਤੇ ਬਲੌਗ ਹੁਣ ਇੱਥੇ ਆਪਾਂ ਸਮਾਪਤ ਕਰਨਾ, ਇੱਕ ਦੋ ਸ਼ਾਟ ਲਾਉਂਗੇ ਤੇ ਬਾਕੀ ਦੀ ਐਂਡ ਆ ਬਲੌਗ ਦਾ ਇੱਥੇ। Okay Happy, bye, tata. ਹਾਂਜੀ, ਤੇ 5:10 ਤੇ ਅੱਜ ਪਹਿਲੀ ਬਰਾਤ ਲਾਈ ਹੈ ਜਿਹੜੀ ਇੰਨੀ ਸਾਜਰੇ ਬਰਾਤ ਪਹੁੰਚੀ ਆ। 5:10 ਤੇ ਮਿੱਤਰੋ ਬਰਾਤ ਛੱਡਤੀ ਆ। ਸਭ ਨੂੰ ਵਧੀਆ ਬਰਾਤ ਅੱਜ ਗਈ। ਲੈ ਵੇ ਮਿੱਤਰੋ, ਅੱਜ ਦੀ ਬਰਾਤ ਸਾਡੀ ਬਹੁਤ ਘੈਂਟ ਬਰਾਤ ਲੱਗੀ ਆ, ਕਿਉਂਕਿ ਬਹੁਤ ਟਾਈਮ ਸਿਰ ਆਪਾਂ ਆ ਗਏ। 5:10 ਤੇ ਆਪਾਂ ਬਰਾਤ ਛੱਡਤੀ ਐ। ਐਨ ਰਿਲੈਕਸ ਜੀ ਬਰਾਤ, ਕੋਈ ਖੱਪ ਖਾਨਾ ਨਹੀਂ। ਤਿੰਨੇ ਗੱਡੀਆਂ ਸੀ ਆਪਣੀਆਂ ਤੇ ਬਿਲਕੁਲ ਰਿਲੈਕਸ ਹੀ ਬਰਾਤ ਲੱਗੀ ਅੱਜ ਵਾਲੀ ਬਾਬੇ ਹਨਾ। ਐਨ 5 ਵਜੇ ਵਿਹਲੇ ਹੋ ਗਏ, ਨਹੀਂ ਤੇ ਰਾਤ ਨੂੰ 10 10 11 11 ਵੱਜਦੇ, 12 12 ਵੱਜਦੇ ਆ। ਤੇ 5 ਵਜੇ ਮਿੱਤਰੋ ਹੋ ਗਿਆ ਵਿਹਲੇ। ਤੇ ਅੱਜ ਦਾ ਦਿਨ ਸਾਡਾ ਬੜਾ ਘੈਂਟ ਦਿਨ ਗਿਆ, ਬੜਾ ਘੈਂਟ ਦਿਨ।
ਐਨ ਰਿਲੈਕਸ ਜਿਹਾ ਵਿਆਹ ਸੀਗਾ, ਰਿਲੈਕਸ। ਪਰ ਭੁੱਖ ਲੱਗੀ ਹੁਣ ਤਾਬੜਤੋੜ ਕੇ, ਉਹ ਖਾਧਾ ਪੀਤਾ ਉੱਥੇ ਕੁਛ ਹੈ ਨਹੀਂ ਸੀਗਾ ਤੇ ਭੁੱਖ ਲੱਗੀ ਉਹ ਤਾਬੜਤੋੜ ਹੁਣ।
ਉਹਦੇ ਸੰਗਦਾ ਤੇ ਆ ਕਹਿੰਦਾ ਮੈਂ ਖਾਣਾ ਨਹੀਂ ਕੁਛ ਵੀ।
ਅੱਜ ਦੀ ਮੈਂ ਕਿਹਾ ਬਰਾਤ ਸਭ ਤੋਂ ਰਿਲੈਕਸ ਬਰਾਤ ਗਈ ਆਪਣੀ, ਹੈ ਨਾ? ਬਹੁਤ ਘੈਂਟ ਬਰਾਤ ਗਈ ਮਿੱਤਰੋ, ਸੱਚੀ ਗੱਲ, ਅੱਜ ਬਰਾਤ ਸਾਡੀ ਬੜੀ ਘੈਂਟ ਬਰਾਤ ਸੀ।
ਤੇ ਮੈਂ ਕਿਹਾ ਮੈਂ
ਤੇ ਮੇਰਾ ਭਰਾ ਦੇਖਦੇ ਦੇਖਦੇ ਲਾਈਕ, ਕਮੈਂਟ, ਸ਼ੇਅਰ। ਲੈ ਵੇ ਮਿੱਤਰੋ, ਰਾਣੀਆਂ ਲਾਤੀਆਂ ਲੈਨ ਸਿਰ, ਲੈਨ ਸਿਰ ਰਾਣੀਆਂ ਲਾਤੀਆਂ, ਤਿੰਨੇ ਰਾਣੀਆਂ, ਤਿੰਨੇ ਰਾਣੀਆਂ ਸੀ ਆਪਣੀਆਂ। ਤੇ ਹੁਣ ਹਿਸਾਬ ਕਿਤਾਬ ਕਰਨ ਗਿਆ ਬੰਦਾ, ਹਿਸਾਬ ਕਿਤਾਬ ਕਰਕੇ ਕਹਿੰਦਾ ਚੱਲਣਾ। ਉਹ ਦੇਖੋ ਮਿੱਤਰ ਪਿਆਰਾ ਕਿੱਥੇ ਚੜ੍ਹ ਗਿਆ। ਉਹ ਤੂੰ ਕਿੱਧਰ ਚੜ੍ਹਿਆ ਫਿਰਦਾ ਓਏ? ਓਏ ਆੜੀ, ਉਹ ਦੇਖੀ ਬਾਬਾ ਕਿੱਥੇ ਚੜ੍ਹ ਗਿਆ ਤੇਰਾ ਆੜੀ, ਕਿੱਥੇ ਚੜ੍ਹਿਆ ਵਾ ਦੇਖੀ। ਉਹ ਛਾਲ, ਉਹ ਨਹੀਂ ਨਹੀਂ, ਉਹ ਨਹੀਂ, ਜ਼ੁਲਮ ਨਹੀਂ ਕਰਨਾ। ਉਹ ਹੋਏ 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 ਹੋਏ। ਭਾਜੀ ਸੱਟ ਤਾਂ ਨੀ ਲੱਗੀ? ਹੈਲੋ, ਸੱਟ ਤਾਂ ਨੀ ਲੱਗੀ? ਉਹ ਛਾਲੇ ਮਾਰਤੀ, ਕਿੱਥੋਂ ਛਾਲ ਮਾਰੀ? ਤੈਨੂੰ ਦੇਖ ਕੇ ਛਾਲ ਮਾਰਤੀ। ਕਿੱਥੇ ਚੜ੍ਹਿਆ ਸੀ? ਐਡੀ ਉੱਚੀ ਕੰਧ ਆ ਉਹ, ਦੇਖੀ ਐਡੀ ਉੱਚੀ ਕੰਧ ਆ। ਤੇ ਇੱਥੇ ਖੜ੍ਹੀਂ ਮੇਰੇ ਭਰਾ, ਤੈਨੂੰ ਦਿਖਾਵਾਂ ਬੰਦੇ, ਆਪਣੇ ਭਰਾਵਾਂ ਨੂੰ ਦਿਖਾਵਾਂ ਕਿੱਡੀ ਉੱਚੀ ਕੰਧ ਆ। 6 ਫੁੱਟ ਦੀ ਕੰਧ ਹੋਣੀ ਹੈ ਨਾ। ਆਹ ਦੇਖੋ, ਆਹ ਦੇਖੋ ਬਾਬੇ, ਐਡੀ ਉੱਚੀ ਕੰਧ, 6 ਫੁੱਟ ਦੀ ਕੰਧ ਆ, ਜਿੱਥੋਂ ਚੜ੍ਹ ਕੇ ਚੜ੍ਹ ਵੀ ਗਿਆ ਔਰ ਛਾਲ ਵੀ ਮਾਰਤੀ। ਤੇ ਬਾਕੀ ਬਾਬੇ ਉਹ ਟਰਸਟ ਟੂ ਟੋਇਟਾ, ਮੁੱਕ ਦੀ ਗੱਲ ਇਹ ਆ, ਟਰਸਟ ਟੂ ਟੋਇਟਾ। ਬਾਕੀ ਸਾਰੇ ਭਰਾਵਾਂ ਨੇ ਗਰਿੱਲਾਂ ਕਾਲੀਆਂ ਕਰਾ ਕੇ ਬੌਂਟ ਵਾਈਜ਼ਰ ਲਾਇਆ ਵਾ, ਸਾਰੀਆਂ ਗੱਡੀਆਂ ਦੇ ਫਰੰਟ ਲੁੱਕ ਕਾਲੀ ਕੀਤੀ ਹੋਈ ਆ। ਤੇ ਆਪਣੀ ਇੱਕ ਸਿਲਵਰ ਆ। ਹੁਣ ਕਈ ਭਰਾ ਮੈਨੂੰ ਕਮੈਂਟ ਕਰਦੇ, ਮੈਸੇਜ ਵੀ ਕਰਦੇ ਪਏ ਆਹ ਵਾਲੀ ਲੁੱਕ ਬਣਾ ਦਿਓ, ਬਲੈਕ ਬੌਂਟ ਵਾਈਜ਼ਰ ਤੇ ਬਲੈਕ ਗਰਿੱਲ ਕਰ ਦਿਓ। ਤੇ ਹੁਣ ਮੇਰਾ ਦਿਲ ਤਾਂ ਕਰਦਾ ਵੀ ਕਰਾ ਦੇਵਾਂ। ਵੈਸੇ ਪਹਿਲਾਂ ਮੇਰੀ ਖੁਆਇਸ਼ ਤਾਂ ਕਿਹਾ ਸੀ ਵੀ ਕਰੋਮ ਦੀ ਤਾਂ ਗਰਿੱਲ ਪਈ ਹੋਆ, ਵੀ ਕਰੋਮ ਦਾ ਹੀ ਉਹ ਬੌਂਟ ਵਾਈਜ਼ਰ ਲਾਵਾਂ, ਸਿਲਵਰ ਦੇ ਬੌਂਟ ਵਾਈਜ਼ਰ ਲਾਵਾਂ। ਤੇ ਸਿਲਵਰ ਇੱਕ ਮੈਂ ਤਾਂ ਹੀ ਰੱਖੀ ਹੋਆ ਯੂਨੀਕ ਜਿਹਾ, ਤਾਂ ਮੈਂ ਉਹ ਨਾ ਜਿਹੜਾ ਬੌਂਟ ਵਾਈਜ਼ਰ ਇਹਨੂੰ ਸਿਲਵਰ ਹੀ ਲਾਣਾ ਚਾਹੁੰਦਾ ਸੀਗਾ, ਤਾਂ ਨਹੀਂ ਮੈਂ ਕਾਲੀ ਕਰਾਈ। ਬਹੁਤ ਭਰਾ ਕਮੈਂਟ ਕਰਦੇ ਵੀ ਬਲੈਕ ਕਰਾ ਦਿਓ, ਬਲੈਕ, ਮੈਨੂੰ ਬਲੈਕ, ਇਹਦੀ ਲੁੱਕ ਬਲੈਕ ਕਰ ਦਿਓ। ਹੈ ਰਾਜੂ ਭਰਾ ਦੱਸ, ਤੇ ਲੁੱਕ ਇਹਦੀ ਐਦਾਂ ਵਧੀਆ ਲੱਗਦੀ ਗੱਡੀ ਦੀ ਕਿ ਬਲੈਕ ਕਰਾ ਦੇਵਾਂ?
ਤੇਰੀ ਏਦਾਂ ਵਧੀਆ ਲੱਗਦੀ ਹੈ।
ਐਦਾਂ ਵਧੀਆ ਲੱਗਦੀ ਨਾ, ਤਾਂ ਹੀ ਐਦਾਂ ਹੀ ਰੱਖੀ ਹੋਆ ਯਾਰ ਮੈਂ। ਤੇ ਮਤਲਬ ਸਾਰੀਆਂ ਬਲੈਕ ਆ, ਮੈਂ ਤਾਂ ਹੀ ਅਲੱਗ ਰੱਖੀ ਵੀ ਆ ਇਹ। ਓਕੇ ਲੱਗਦੀ ਰਿਪੋਰਟ ਵੈਸੇ ਐਦਾਂ ਯਾਰ, ਮਾੜੀ ਤਾਂ ਨਹੀਂ ਲੱਗਦੀ ਐਦਾਂ ਵੀ। ਤੇ ਬੌਂਟ ਵਾਈਜ਼ਰ ਸਿਲਵਰ ਇਹ ਕਰਾ ਕੇ ਲਾਣਾ ਚਾਹੁੰਦਾ ਇਹਨੂੰ ਮੈਂ, ਸਿਲਵਰ ਇਹ, ਤੇ ਬਲੈਕ ਨਹੀਂ ਕਰਨੀ ਚਾਹੁੰਦਾ ਯਾਰ ਮੈਂ, ਤਾਂ ਐਦਾਂ ਰੱਖੀ ਹੋ ਕਿਉਂਕਿ ਆਪਣੇ ਅਲੋਏ ਵੀ ਸਿਲਵਰ ਆ ਤੇ ਗੱਡੀ ਮੋਹਰ ਤੇ ਆਪਣੀ ਸਿਲਵਰ ਆ, ਹਨਾ, ਕਰੋਮ ਵਾਲੇ ਅਲੋਏ, ਕਰੋਮ ਵਾਲੀ ਗ੍ਰਿਲ ਤੇ ਕਰੋਮ ਵਾਲੇ ਬੌਂਟ ਵਾਈਜ਼ਰ ਲਾ ਲੈਣਾ ਆਪਾਂ। ਤੇ ਬਾਕੀ ਆਪਣਾ ਇਹ ਗਰੁੱਪ 2012 ਦੇ ਆਪਾਂ ਇਕੱਠੇ ਆ ਤੇ ਐਦਾਂ ਹੀ ਪਰਮਾਤਮਾ ਦੀ ਮਿਹਰ ਰਵੇ। ਤੇ ਬਾਕੀ ਟਰਸਟ ਟੂ ਟੋਇਟਾ। ਬਾਕੀ ਕਹਿੰਦਾ ਅੱਲ੍ਹਣੇ ਡਰਾਈਵਰੀ ਦੇ ਪੱਟਿਆਂ ਦੀ ਰੋਡ ਤੇ ਜਵਾਨੀ ਲੰਘ ਜੇ, ਸਾਡੀ ਤਾਂ ਜਵਾਨੀ ਲੰਘੀ ਪਈ ਆ ਰੋਡ ਤੇ। ਕਈ ਭਰਾ ਮੈਂ ਕਮੈਂਟ ਵੀ ਕਰਦੇ ਆ ਵੀ ਟੈਕਸੀ ਦਾ ਕੰਮ ਸ਼ੁਰੂ ਕਰਨਾ, ਕਿੱਦਾਂ ਕਰੀਏ, ਕਿੱਦਾਂ ਕਰੀਏ, ਕਿੱਦਾਂ ਕਰੀਏ। ਸਿਮੀ ਦੱਸ, ਸਲਾਹ ਦੇ ਭਰਾਵਾਂ ਨੂੰ ਵੀ ਕਿਆ ਜਵਾਬ ਦੇਵਾਂ ਭਰਾਵਾਂ ਨੂੰ ਮੈਂ ਵੀ ਅੱਜ ਦੇ ਟਾਈਮ ਫਾਇਦਾ ਹੈਗਾ ਟੈਕਸੀ ਦਾ?
ਹੈ ਨਹੀਂ।
ਹਨਾ, ਇਹ ਪਹਾੜ ਬਾਬੇ ਉਹ ਦੂਰੋਂ ਚੰਗੇ ਲੱਗਦੇ ਆ। ਮੇਰਾ ਭਰਾ, ਜੇ ਤੁਸੀਂ ਕਿਤੇ ਬਾਹਰ ਸੈੱਟ ਆ, ਦੁਬਈ ਆ, ਗ੍ਰੀਸ ਆ, ਕਿਤੇ ਵੀ ਆ, ਤਾਂ ਸੈੱਟ ਆ ਤਾਂ ਸੈੱਟ ਹੀ ਰਹੋ। ਇਹ ਸਿਰਫ ਨਾ ਸਾਡਾ ਸ਼ੌਂਕ ਆ ਕਿ ਸ਼ੌਂਕ ਨੂੰ ਫਸੇ ਵਾਂ, ਹੁਣ ਕੱਖ ਨਹੀਂ ਰਿਹਾ ਯਾਰ।
ਹਨਾ। ਪਹਿਲਾਂ ਸੀਗਾ ਕੰਮ, ਆਪਾਂ ਮੰਨਦੇ ਆ ਵੀ 2015 16 ਤੱਕ ਕੰਮ, 16 ਕੁ ਤੱਕ ਕੰਮ ਠੀਕ ਸੀਗਾ, ਵਧੀਆ ਸੀਗਾ।
ਹੁਣ ਤਾਂ ਜ਼ੀਰੋ ਆ।
ਪਰ ਹਾਂ, ਹੁਣ ਲੋਕਡਾਊਨ ਦੇ ਬਾਅਦ ਚੋਂ ਤਾਂ ਬਿਲਕੁਲ ਇਹ ਨਾ ਬਸ ਟਾਈਮ ਪਾਸ ਹੀ ਰਹਿ ਗਿਆ, ਇੱਕ ਦਾਲ ਫੁਲਕਾ ਹੀ ਚੱਲਦਾ ਐਵੇਂ ਕਹਾਂ। ਤਾਂ ਕਰਕੇ ਮੇਰਾ ਭਰਾ
ਆ ਬਾਈ ਨੇ ਆਪਣੀ ਲਈ ਤੀ।
ਤੇ ਹਾਂ ਹਾਂ ਹਾਂ
ਬਾਈ ਨੇ ਦੇਖ ਲਾ ਅੱਜ ਆਪਣੀ ਲਈ ਤੀ, ਹੁਣ ਬਾਈ ਦੇਖ ਲਾ ਫੇਰ ਡਰਾਈਵਿੰਗ ਕਰਦਾ।
ਹਾਂ,
ਇਹਨੇ ਆਪਣੀ ਲੈ ਕੇ ਪੁੱਛ ਲੈ ਕਿਆ ਸਵਾਦ ਮਿਲਿਆ ਇਹਨੂੰ।
ਆਪਣੀ ਲੈ ਕੇ ਨੇ ਵੇਚਤੀ, ਫੇਰ ਮੁੜ ਕੇ ਡਰਾਈਵਿੰਗ ਕਰਦਾ। ਤੇ ਯਾਰ ਫਾਇਦਾ ਨਹੀਂ ਹੈਗਾ ਮੇਰਾ ਭਰਾ, ਹੁਣ ਟੈਕਸੀ ਦਾ ਇੱਕ ਨਾਂ ਹੀ ਰਹਿ ਗਿਆ, ਟੈਕਸੀ ਟੈਕਸੀ ਟੈਕਸੀ।
ਟੈਕਸੀ ਟੈਕਸੀ ਬਸ।
ਹੁਣ ਆਪਣਾ ਤਾਂ ਫਰੈਂਡ ਸਰਕਲ ਬਣਿਆ ਜਿੱਦਾਂ 10 12 15 ਸਾਲ ਤੋਂ ਕੰਮ ਕਰਦੇ ਆ, ਤਾਂ ਕਰਕੇ ਟਾਈਮ ਪਾਸ ਹੋਈ ਜਾਂਦਾ। ਵੈਸੇ ਨਵੇਂ ਬੰਦੇ ਨੂੰ ਯਾਰ ਫਾਇਦਾ ਨਹੀਂ ਹੈਗਾ ਕੰਮ ਕਰਕੇ ਅੱਜ ਦੇ ਟਾਈਮ 'ਚ। ਹਾਂ, ਜੇ ਕਰਨਾ ਹੈ ਤਾਂ PB 01 ਲੈ ਲਓ, ਚੰਡੀਗੜ੍ਹੋਂ ਟੂਰ ਚੱਕੋ, ਉਹੀ ਕੰਮ ਕਰੋ, ਘਰ ਛੱਡਣੇ ਪੈਣੇ, ਘਰ ਤੇ ਅੱਗਣੇ ਪੈਣੇ ਆ, ਫੇਰ ਕੰਮ ਹੈਗਾ ਵੀ ਆ। ਇੱਥੇ ਤਾਂ ਯਾਰ ਟਾਈਮ ਪਾਸ ਹੈ ਮੇਰਾ ਭਰਾ, ਮੇਰੀ ਤਾਂ ਇਹੀ ਸਲਾਹ ਆ, ਬਾਕੀ ਆਪਣਾ ਜਿਹਦਾ ਤੁਹਾਡਾ ਮਨ ਕਹਿੰਦਾ ਉਦਾਂ ਕਰ ਲਿਓ। ਤੇ ਲੈ ਵੇ ਮਿੱਤਰੋ, ਹਿਸਾਬ ਤਾਂ ਆਪਣਾ ਹੋ ਗਿਆ ਤੇ 5:45 ਹੋ ਗਿਆ ਤੇ ਹੁਣ ਚੱਲੇ ਆ ਵਾਪਸ ਘਰ ਨੂੰ। ਤੇ ਸੱਚੀ ਮਜ਼ਾਕ ਨਹੀਂ ਕਰ ਰਿਹਾ, ਤੁਸੀਂ ਵੀ ਕਹਿਣਾ ਇੱਕ ਗੱਲ ਬਾਰ-ਬਾਰ ਕਰਦਾ ਰਹਿੰਦਾ, ਪਰ ਅੱਜ ਵਾਲੀ ਬਰਾਤ ਇੰਨੀ ਘੈਂਟ ਸੀ ਨਾ, ਨਜ਼ਾਰਾ ਜਿਹਾ ਆਇਆ, ਯਾਨੀ ਨਜ਼ਾਰਾ ਜਿਹਾ ਰਿਹਾ। ਪਹਿਲਾਂ ਮੈਂ ਸੋਚਦਾ ਸੀ ਤਿੰਨ ਗੱਡੀਆਂ ਯਾਰ, ਆਪਣੇ ਕੋਲ ਹੋਰ ਬੰਦਾ ਵੀ ਹੈ ਨਹੀਂ ਹਨਾ, ਪਰ ਬਹੁਤ ਘੈਂਟ ਦਿਨ ਗਿਆ, ਟਾਈਮ ਦਾ ਪਤਾ ਨਹੀਂ ਲੱਗਿਆ। ਇੱਕ ਬਹੁਤ ਛੇਤੀ ਯਾਰ ਵਿਹਲੇ ਹੋ ਗਏ। ਐਦਾਂ ਸਾਰੇ ਕਿਤੇ ਸਾਨੂੰ ਵਿਹਲੇ ਕਰ ਦਿਆ ਕਰਨ ਟਾਈਮ ਤੋਂ ਟਾਈਮ ਸਿਰ। ਕਈ ਵੇਲੇ ਹੁਣ ਰਾਤ ਨੂੰ 11-11 ਵੱਜ ਜਾਂਦੇ, 12-12 ਵੱਜ ਜਾਂਦੇ, ਨਾ ਪੈਸੇ ਮਿਲਦੇ ਹਿਸਾਬ। ਪਹਿਲਾਂ ਨਾ ਪੂਰਾ ਦਿਨ ਬਰਾਤ ਲਾ ਕੇ ਆਓ, ਫਿਰ ਖੜੇ ਰਹੋ 2 ਘੰਟੇ ਪੈਸੇ ਉਡੀਕੀ ਜਾਓ ਹਨਾ। ਤੇ ਆਹ ਸਿਸਟਮ ਦੇਖ ਲਓ, ਬਰਾਤ ਛੱਡੀ ਹੁਣ ਨਾਲੇ ਅਗਲਿਆਂ ਨੇ ਹਿਸਾਬ ਕੀਤਾ, ਪੈਸੇ ਦਿੱਤੇ, ਆਪਣਾ ਖਾਣੀ ਪੀਣੀ, ਆਪਣਾ ਜੋ ਪੈਗ ਵਗੈਰਾ ਬੋਤਲ ਦਿੱਤੀ, ਆਪਾਂ ਤਾਂ ਚਲੋ ਪੀਂਦੇ ਨਹੀਂ, ਤੇ ਵਧੀਆ ਟਾਈਮ ਸਿਰ ਯਾਰ ਵਿਹਲੇ ਹੋ ਗਏ ਤੇ ਬਹੁਤ ਘੈਂਟ ਦਿਨ ਗਿਆ ਮਿੱਤਰੋ। ਤੇ ਬਾਕੀ ਮੇਰਾ ਭਰਾ ਲਵ you ਯਾਰ ਤੁਹਾਡੇ ਸਾਰਿਆਂ ਨਾਲ। ਬਸ ਲਾਈਕ ਵਾਲਾ ਕੰਮ ਤੁਸੀਂ ਘੱਟ ਕਰ ਰਹੇ ਥੋੜ੍ਹਾ ਜਿਹਾ, ਲਾਈਕ ਬਹੁਤ ਘੱਟ ਹੁੰਦੇ, ਬਾਕੀ ਸਾਰਾ ਕੁਝ ਓਕੇ ਆ ਮੇਰਾ ਭਰਾ। ਲਾਈਕ ਜ਼ਰੂਰ ਕਰਿਆ ਕਰੋ, ਇੱਕ ਕਮੈਂਟ 4-4 5-5 ਛੱਡਿਆ ਕਰੋ, ਥੋੜੀ ਵੀਡੀਓ ਦੀ ਰੈਕਮੈਂਡ 'ਚ ਵੀਡੀਓ ਜਾਵੇ, ਮੇਰਾ ਇੱਕ ਵਾਰ ਪਤਾ ਲੱਗੇ ਮੇਰਾ ਭਰਾ। ਕਮੈਂਟ ਇੰਨੇ ਕਰਿਆ ਕਰੋ ਨਾ, ਪਰ ਡਰਾਈਵਰ ਭਰਾ ਦੀ ਵੀਡੀਓ ਆ, ਫਿਰ ਡਰਾਈਵਰ ਡਰਾਈਵਰ ਨੂੰ ਇੰਨੀ ਸਪੋਰਟ ਕਰ ਸਕਦੇ ਮੁਸੀਬਤ ਪੈਣ ਤੇ। ਤੇ ਹਾਂਜੀ ਮਿੱਤਰੋ, ਤੇ ਇਹ ਸੀਗਾ ਯਾਰ ਅੱਜ ਦਾ ਬਲੌਗ ਮੇਰਾ ਭਰਾ। ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਯਾਰ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ ਤੇ ਸੋਹਣਾ ਜਿਹਾ ਛੱਡਿਓ ਕਮੈਂਟ, ਤੇ ਕਮੈਂਟ 4-5 ਮੇਰਾ ਭਰਾ ਛੱਡ ਦਿਆ ਕਰੋ, ਇੱਕ ਵਾਰ ਪਤਾ ਲੱਗੇ ਤੁਹਾਡੇ ਡਰਾਈਵਰ ਭਰਾਵਾਂ ਦੀ ਸਪੋਰਟ ਤੇ ਕਿੰਨੀ ਕੁ ਆ। ਦੇਖਣਾ ਹੈ ਡਰਾਈਵਰ ਭਰਾਵਾਂ ਦੀ ਸਪੋਰਟ ਇੱਕ ਡਰਾਈਵਰ ਭਰਾ ਨੂੰ ਕਿੰਨੀ ਕੁ ਆਉਂਦੀ ਹੈ ਨਾ। ਕਮੈਂਟ ਵੱਧ ਤੋਂ ਵੱਧ ਮੇਰਾ ਭਰਾ ਕਰ ਦਿਆ ਕਰੋ ਜੇ ਵਧੀਆ ਲੱਗਦੇ ਹੁੰਦੇ ਤਾਂ, ਜੇ ਨਹੀਂ ਵਧੀਆ ਲੱਗਦੇ ਮੇਰਾ ਭਰਾ ਫਿਰ ਬੇਸ਼ੱਕ ਨਾ ਕਰਿਆ ਕਰੋ। ਜੇ ਮਾੜਾ ਮੋਟਾ ਬਲੌਗ ਵਧੀਆ ਲੱਗਦਾ ਤਾਂ 5-5 6-6 ਕਮੈਂਟ ਛੱਡ ਦਿਆ ਕਰੋ। ਤੇ ਮਿੱਤਰੋ ਇੱਕ ਗੱਲ ਮੈਂ ਦੇਖੀ ਯਾਰ, ਜਿੱਦਾਂ ਹੁਣ ਹੋਰ ਕੋਈ ਬਲੌਗ ਹੋਵੇ ਜਾਂ ਕੁੱਲੜ ਪੀਜ਼ੇ ਵਾਲਾ ਰੱਖ ਲਓ, ਕੋਈ ਕਪਲ ਬਲੌਗ ਹੋਵੇ, ਕੋਈ ਹੋਰ ਬਲੌਗ ਹੋਵੇ, ਕੋਈ ਐਦਾਂ ਦਾ ਹੋਵੇ ਨਾ, ਤਾਂ ਉਹਨੂੰ ਥੱਲੇ ਮਿਲੀਅਨ ਮਿਲੀਅਨ ਲੱਖ ਲੱਖ ਹਜ਼ਾਰਾਂ 'ਚ ਕਮੈਂਟ ਆਉਂਦੇ ਆ ਤੇ ਹਜ਼ਾਰਾਂ 'ਚ ਲੱਖਾਂ 'ਚ ਲਾਈਕ ਆਉਂਦੇ ਆ। ਆਪਾਂ ਨੂੰ ਯਾਰ 1000 ਤੱਕ ਵੀ ਲਾਈਕ ਨਹੀਂ ਪਹੁੰਚਦਾ। ਤਾਂ ਮੇਰਾ ਭਰਾ ਇੱਕ ਡਰਾਈਵਰ ਭਰਾ ਹੋਣ ਦੇ ਨਾਤੇ ਡਰਾਈਵਰ ਭਰਾ ਤਾਂ ਕਮੈਂਟ ਕਰ ਸਕਦੇ, ਲਾਈਕ ਕਰ ਸਕਦੇ, ਸ਼ੇਅਰ ਕਰ ਸਕਦੇ ਆ।
ਤੁਹਾਡੇ ਹੌਸਲੇ ਨਾਲ ਇੱਥੇ ਤੱਕ ਆਏ ਆ ਤੇ ਤੁਹਾਡੇ ਹੌਸਲੇ ਨਾਲ ਬਹੁਤ ਉੱਚੀ, ਬਹੁਤ ਅੱਗੇ ਤੱਕ ਜਾਣਾ ਤੁਹਾਡੇ ਹੌਸਲੇ ਨਾਲ। ਤਾਂ ਮੇਰਾ ਭਰਾ, ਤੁਹਾਡਾ ਹੌਸਲਾ ਤਾਂ ਮੈਨੂੰ ਬਹੁਤ ਆ, ਫਿਰ ਵੀ ਯਾਰ ਕਮੈਂਟਾਂ ਦੀ ਥੋੜ੍ਹੀ ਘਾਟ ਤੇ ਲਾਈਕਾਂ ਦੀ ਘਾਟ ਆ, ਉਹ ਜ਼ਰੂਰ ਪੂਰੀ ਕਰਿਆ ਕਰੋ। ਤੇ ਬਾਕੀ ਵੀਡੀਓ ਇੱਕ ਵਾਰ ਦੱਸ ਦਿਆ ਕਰੋ ਵੀ ਕਿੱਦਾਂ ਦੀ ਵੀਡੀਓ ਚਾਹੀਦੀ ਹੈ ਤੁਹਾਨੂੰ, ਤੇ ਕਿਸ ਰਿਲੇਟਡ ਵੀਡੀਓ, ਕਿਸ ਟੌਪਿਕ ਤੇ ਵੀਡੀਓ ਕਰੀਏ, ਕਿਸ ਟੌਪਿਕ ਤੇ ਬਲੌਗ ਕਰੀਏ। ਮੇਰਾ ਭਰਾ ਸਲਾਹ ਦੇ ਦਿਆ ਕਰੋ, ਉਹ ਦੱਸ ਦਿਆ ਕਰੋ, ਹਨਾ। ਤੇ ਜਿੱਦਾਂ ਦਾ ਤੁਹਾਨੂੰ ਕੰਟੈਂਟ ਚਾਹੀਦਾ, ਜਿੱਦਾਂ ਦਾ ਟੌਪਿਕ ਚਾਹੀਦਾ, ਆਪਾਂ ਇੱਦਾਂ ਦਾ ਟੌਪਿਕ ਤੇ ਬਲੌਗ ਚਾਹੀਦਾ ਤਾਂ ਉਹ ਆਪਾਂ ਬਲੌਗ ਕਰ ਦਿਆ ਕਰਾਂਗੇ। ਕਈ ਭਰਾ ਮੇਰੇ ਕਹਿੰਦੇ ਟਰੈਵਲ ਦਾ ਰਿਵਿਊ ਕਰੋ, ਇੱਕ ਦੋ ਭਰਾ ਕਹਿੰਦੇ ਇਨੋਵਾ ਦਾ ਪੂਰਾ ਫੁੱਲ ਰਿਵਿਊ ਕਰੋ। ਤਾਂ ਮੇਰਾ ਭਰਾ ਯਾਰ ਦੱਸਿਆ ਜ਼ਰੂਰ ਕਰੋ ਕਮੈਂਟ ਕਰਕੇ, ਤਾਂ ਬਹੁਤ ਹੌਸਲਾ ਹੁੰਦਾ ਜਦ ਤੁਸੀਂ ਸਲਾਹ ਦਿੰਦੇ ਆ, ਸਲਾਹ ਕਰਦੇ ਆ ਨਾ।